ਮੈਂ ਉਹ ਹਿਸਾਬ ਚ ਨਿਗਾ।
ਹਾਂਜੀ ਗੋਲਡੀ ਭਾਜੀ, ਕੀ ਹਾਲ ਚਾਲ ਆ?
ਮਹਾਤਮਾ ਨੇ।
ਸਤਿ ਸ਼੍ਰੀ ਅਕਾਲ, ਕਿੱਦਾਂ ਜੀ, ਠੀਕ ਠਾਕ ਹੋ?
ਅੱਜ ਪਹਿਲੀ ਵਾਰੀ ਵਲੌਗ ਜਿਹੜਾ ਆ ਸਿੱਧਾ ਸ਼ਾਰਟਕਟ ਕਰਨ ਲੱਗੇ ਆ ਤੇ ਅੱਜ ਅਸੀਂ ਆਏ ਆ ਜੀ ਨਕੋਦਰ ਕਿਸਾਨ ਮੇਲਾ। ਇਹ
ਜਲੰਧਰ ਪੋਟੈਟੋ ਗਰੋਵਰਸ ਐਸੋਸੀਏਸ਼ਨ ਵੱਲੋਂ ਜੇ ਪੀ ਜੀ ਏ ਜਿਹੜਾ ਮੇਲਾ, ਕਿਸਾਨ ਮੇਲਾ ਕਰਾਇਆ ਜਾਂਦਾ।
ਇਹ ਬੜਾ ਔਖਾ ਜਿਹਾ ਹੁੰਦਾ ਤੇ ਇਹ ਤੇਰੇ ਸੁਭਾਅ ਦਾ ਸਿਸਟਮ ਆ, ਮੇਰਾ ਨਹੀਂ ਹੈਗਾ। ਤੇ ਅੱਜ ਬਾਈ ਹੁਣੇ ਮੈਨੂੰ ਕਹਿੰਦੇ ਵੀ ਇੱਥੇ ਵਲੌਗ ਸ਼ੂਟ ਕਰਨਾ ਵੀ ਇਹ ਬਾਈ ਹੁਣੀ ਜਿਹੜੇ ਆ ਸਮਾਨ ਬਣਾਉਂਦੇ। ਬਾਈ ਕਿਵੇਂ ਕਿਵੇਂ ਆ ਦੱਸੋ ਥੋੜਾ ਜਿਹਾ।
ਦੇਖੋ, ਜਿਹੜੇ ਹਨਾ ਅਸੀਂ ਸਪੋਰਟ ਕਰਦੇ ਆ ਸਪੈਸ਼ਲੀ ਵੀ ਜਿਹੜੇ ਲੋਕ ਆਪ ਘਰਾਂ ਤੋਂ ਕੰਮ ਕਰਦੇ ਆ, ਜਿਹੜੇ ਛੋਟੇ ਲੈਵਲ ਤੇ ਕੰਮ ਕਰਦੇ, ਜਿਨ੍ਹਾਂ ਨੂੰ ਆਪਾਂ ਛੋਟੇ ਉਦਯੋਗ ਜਾਂ ਘਰੇਲੂ ਉਦਯੋਗ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ।
ਤੇ ਇਹ ਉਹ ਲੋਕ ਆ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਤਿਆਰ ਕਰਦੇ ਨੇ, ਜਿਹੜੇ ਕਿ ਅਚਾਰ, ਚਟਣੀਆਂ, ਮੁਰੱਬੇ, ਗੁੜ ਬਣਾ ਰਹੇ ਆ, ਹਲਦੀ ਤਿਆਰ ਕਰ ਰਹੇ ਆ। ਇਹਨਾਂ ਦੀਆਂ ਆਪਣੀਆਂ ਹੁੰਦੀਆਂ।
ਹੂੰ
ਕਿਸਾਨ ਵੀਰ ਰਲ ਕੇ ਚੀਜ਼ਾਂ ਉਗਾ ਰਹੇ ਆ, ਕੋਈ ਹਲਦੀ ਉਗਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ, ਹਨਾ। ਉਹ ਰਲ ਕੇ ਫਿਰ ਐਵੇਂ ਕਰਕੇ ਇਹ ਵੇਚਦੇ ਨੇ ਲੋਕੀ, ਹਨਾ।
ਹੂੰ ਹੂੰ
ਪਰ ਇਹਨਾਂ ਦਾ ਉਦਮ, ਕਿਉਂਕਿ ਇਹ ਛੋਟੇ ਪੱਧਰ ਤੇ ਜਾਣੀ ਕੰਮ ਕਰਦੇ ਨੇ ਨਾ, ਕੰਪਨੀਆਂ ਨਹੀਂ ਹੈਗੀਆਂ, ਇਹਨਾਂ ਕੋਲ ਅਨਲਿਮਟਿਡ ਸਟਾਕ ਨਹੀਂ ਹੁੰਦੇ ਵੀ ਜਿੰਨਾ ਮਰਜ਼ੀ ਕੁਆਂਟਲਾਂ ਦੇ ਹਿਸਾਬ ਨਾਲ ਚੱਕ ਲਓ, ਇਦਾਂ ਦਾ ਕੁਛ ਨਹੀਂ।
ਬਿਲਕੁਲ, ਹਾਂ, ਲਿਮਟਿਡ ਸਟਾਕ ਹੁੰਦੇ ਆ। ਬਿਲਕੁਲ,
ਪਰ ਜਿਹੜੀ ਚੀਜ਼ ਇਹ ਹੁੰਦੀ ਆ, ਹੁੰਦੀ ਕੁਆਲਿਟੀ ਦੀ ਆ।
ਹਾਂ, ਇਹ ਗੱਲ ਪੱਕੀ ਹੈ ਭਾਜੀ।
ਕੀ ਖਿਆਲ ਆ? ਤੁਸੀਂ ਖੁਦ ਅਚਾਰ ਟੇਸਟ ਕੀਤੇ ਸੀ ਨਾ, ਕੋਈ ਤੁਹਾਨੂੰ ਕਮੀ ਲੱਗੀ?
ਬਿਲਕੁਲ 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 ਨਹੀਂ ਭਾਜੀ, ਜਮਾ ਨਹੀਂ।
ਤੁਹਾਨੂੰ
ਚਟਨੀਆਂ ਚਟਨੀਆਂ ਕਮਾਲ ਦੀਆਂ ਭਾਜੀ ਇਹਨਾਂ ਦੀਆਂ।
ਮੰਨਦੇ ਹੋ ਨਾ ਤੁਸੀਂ?
ਮੰਨਦੇ ਭਾਜੀ, ਪੂਰਾ
ਤੁਸੀਂ ਪਿਛਲੇ ਮੇਲੇ ਤੇ ਮੇਰੀ ਰੈਕਮੈਂਡੇਸ਼ਨ ਤੇ ਲੈ ਕੇ ਗਏ ਸੀਗੇ ਤੇ ਆਪਾਂ ਕੋਈ ਗਲਤ ਨਹੀਂ ਦੱਸਿਆ?
ਲੈ ਕੇ ਗਏ ਸੀ ਭਾਜੀ। ਨਾ ਨਾ ਨਾ,
ਅੱਛਾ, ਪਹਿਲੀ ਇਹ ਸਟਾਲ ਹੈਗੀ ਸੈਲਾ ਖੁਰਦ ਵਾਲਿਆਂ ਦੀ, ਆਹ ਇਹਨਾਂ ਦਾ ਬੋਰਡ ਲੱਗਾ ਆ।
ਬਿਲਕੁਲ ਜੀ।
ਇਹ ਸੈਲਾ ਖੁਰਦ ਹੁਸ਼ਿਆਰਪੁਰ ਚ ਪੈਂਦਾ ਤੇ ਇਹ ਬੰਦਿਆਂ ਦਾ ਜਿਹੜਾ ਨਾ ਅਚਾਰ ਚਟਣੀ ਆ, ਪਹਿਲਾਂ ਇਹੀ ਦੇਖ ਲਓ ਕਿੰਨੀ ਤਰ੍ਹਾਂ ਦਾ ਅਚਾਰ ਆ।
ਹੂੰ ਬਿਲਕੁਲ।
ਅਚਾਰ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰਦਾਰ ਜੀ, ਆਪਣੇ ਸੈਲਫ ਹੈਲਪ ਗਰੁੱਪ ਦਾ ਨਾਮ ਦੱਸੋ ਪਹਿਲਾਂ।
ਸਾਡਾ ਜੀ ਹੀਰਕੋ ਫੂਡ ਪ੍ਰੋਡਕਟਸ ਜੀ, ਸੈਲਾ ਖੁਰਦ।
ਸੈਲਾ ਖੁਰਦ ਤੇ ਹੁਸ਼ਿਆਰਪੁਰ।
ਹਾਂਜੀ, ਇਹ ਡਿਸਟ੍ਰਿਕਟ ਹੁਸ਼ਿਆਰਪੁਰ।
ਤੇ ਬਾਈ ਕਿੰਨੇ ਤਰ੍ਹਾਂ ਦਾ ਅਚਾਰ ਜਿਹੜਾ ਤੁਸੀਂ ਬਣਾਉਂਦੇ ਹੋ?
ਹਾਂਜੀ, ਇਹ ਅਠਾਰਾਂ ਉੱਨੀ ਕਿਸਮ ਦਾ ਅਚਾਰ ਤਿਆਰ ਕਰਦੇ ਆ ਜੀ ਅਸੀਂ।
ਉੱਨੀ ਕਿਸਮ ਦਾ ਅਚਾਰ।
ਹਾਂਜੀ, ਸੱਤ ਅੱਠ ਕਿਸਮ ਦੀਆਂ ਚਟਣੀਆਂ ਹੁੰਦੀਆਂ ਆ, ਪੰਜ ਛੇ ਕਿਸਮ ਦੇ ਮੁਰੱਬੇ ਹੁੰਦੇ ਆ, ਜੂਸ ਬਣਾਉਂਦੇ ਆ, ਸਕੈਸ਼ ਬਣਾਉਂਦੇ ਆ।
ਹੂੰ ਕੀ ਬਾਤ ਹੈ।
ਛੋਟੇ ਛੋਟੇ ਪ੍ਰੋਡਕਟ ਅਸੀਂ ਹਰ ਚੀਜ਼ ਤਰ੍ਹਾਂ ਦੇ ਤਿਆਰ ਕਰਦੇ ਆ, ਜੋ ਕਿ ਲੋਕਾਂ ਨੇ ਬਹੁਤ ਲਾਇਕ ਕੀਤਾ ਹੈ।
ਹੂੰ
ਔਰ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜੇ ਹਾਰਟੀਕਲਚਰ ਦੇ ਡਾਕਟਰ ਬਾਗਬਾਨੀ ਦੇ ਅਸੀਂ ਹਿਮਾਚਲ ਦੇ ਵਿੱਚ ਜੋਬ ਕੀਤੀ ਪੈਂਤੀ ਚਾਲੀ ਸਾਲ, ਔਰ ਉਹਦੇ ਵਿੱਚ ਅਸੀਂ ਇਹ ਕੰਮ ਕਰਕੇ ਆਪਣੇ ਹੱਥੀਂ ਕੰਮ ਕਰਦੇ ਹਾਂ, ਔਰ ਲੋਕਾਂ ਨੇ ਬਹੁਤ ਹੀ ਲਾਇਕ ਕੀਤਾ। ਇਹਨਾਂ ਨੇ ਆਪਣੇ ਸੈਲਾ ਖੁਰਦ ਦੇ ਵਿੱਚ ਇਹ ਪਲਾਂਟ ਲਾਇਆ, ਪਲਾਂਟ ਰਜਿਸਟਰਡ ਕਰਾਇਆ, ਜੋ ਕਿ ਯੂਨੀਵਰਸਿਟੀ ਲੁਧਿਆਣਾ ਵੱਲੋਂ ਇਹ ਰਜਿਸਟਰਡ ਕੀਤਾ ਹੋਇਆ। ਔਰ ਇਹ ਜੋ ਛੋਟੇ ਲੈਵਲ ਦੇ ਵਿੱਚ ਵੀ ਕਿਸਾਨਾਂ ਦੇ ਕੈਂਪ ਲੱਗਦੇ ਆ, ਬਲਾਕਾਂ ਦੇ ਲੱਗਦੇ ਆ, ਜ਼ਿਲ੍ਹੇ ਪੱਧਰ ਦੇ ਲੱਗਦੇ ਆ, ਹੋਰ ਵੱਡੀਆਂ ਐਗਜੀਬਿਸ਼ਨਾਂ ਲੱਗਦੀਆਂ, ਉਹਦੇ ਵਿੱਚ ਅਸੀਂ ਇਹ ਸਮਾਨ ਲੈ ਕੇ ਜਾਂਦੇ ਹਾਂ ਔਰ ਲੋਕਾਂ ਦੇ ਘਰਾਂ ਤੱਕ ਵੀ ਅਸੀਂ ਸਮਾਨ ਪਹੁੰਚਾ ਦਿੰਦੇ ਹਾਂ। ਔਰ ਇਹ ਛੋਟੀਆਂ, ਹਾਂਜੀ, ਔਨਲਾਈਨ 'ਤੇ ਤਾਂ ਅਸੀਂ ਨਹੀਂ ਭੇਜਦੇ, ਲੇਕਿਨ ਇੱਦਾਂ ਅਸੀਂ ਮਤਲਬ ਛੋਟੇ ਲੈਵਲ ਦੇ ਉੱਤੇ ਜਦੋਂ ਅਸੀਂ ਕਿਤੇ
ਲੱਪੇ ਤੁਸੀਂ ਆਨਲਾਈਨ ਡਿਲੀਵਰੀ ਕਰਨ? ਅੱਛਾ ਜੀ,
ਅਜੇ ਲੱਗ ਲੱਗ ਭੇਜ ਦਿੰਦੇ।
ਜਾਂਦੇ ਹੁੰਦੇ ਦੇ ਦਈਦਾ ਸਮਾਨ।
ਅੱਛਾ ਜੀ।
ਹਾਂਜੀ, ਬਾਕੀ ਔਨਲਾਈਨ ਦਾ ਕੰਮ ਸਾਡੇ ਕੋਲ ਤਾਂ ਨਹੀਂ ਹੈਗਾ ਜੀ, ਅਸੀਂ ਨਹੀਂ ਕਰ ਸਕਦੇ, ਕੋਈ ਛੋਟੇ ਪੱਧਰ ਦਾ ਕੰਮ ਆ।
ਤੇ ਜੇ ਕੋਈ ਆਨਲਾਈਨ ਕਵੇ ਵੀ ਸਾਨੂੰ ਭੇਜ ਦਿਓ, ਪਾਰਸਲ ਕਰ ਦਿਓ? ਅੱਛਾ ਜੀ, ਅੱਛਾ ਜੀ, ਅੱਛਾ ਜੀ।
ਅਤੇ ਔਰ ਇਹਦੇ ਵਿੱਚ ਅਸੀਂ ਸਿਰਫ ਇਹ ਚੀਜ਼ਾਂ ਤਿਆਰ ਕਰਦੇ ਹਾਂ।
ਤੁਸੀਂ ਦਿਖਾਓ ਜੀ ਅਚਾਰ ਕਿਹੜੇ ਕਿਹੜੇ ਆਪਣੇ ਕੋਲ, ਅਚਾਰ ਦਿਖਾਓ ਪਹਿਲਾਂ।
ਹਾਂ, ਅਤੇ ਇਹਦੇ ਵਿੱਚ ਸਾਡੇ ਕੋਲ ਇੱਕ ਬਾਂ, ਹਾਂਜੀ, ਇਹ ਬਾਂਸ ਦਾ ਅਚਾਰ ਆ ਜੀ, ਹਾਂ, ਇਹ ਬਾਂਸ ਦੇ ਪੋਗੇ ਦਾ ਅਚਾਰ ਪੈਂਦਾ, ਜਦੋਂ ਕੱਚਾ ਬਾਂਸ ਜਦੋਂ ਪੁੰਗਰਦਾ ਉਹਦਾ ਅਚਾਰ ਪੈਂਦਾ, ਉਹਦਾ ਇਹਦਾ ਇਹਦਾ ਮੁਰੱਬਾ ਵੀ ਤਿਆਰ ਹੁੰਦਾ।
ਬਾਂਸ ਦਾ ਅਚਾਰ। ਹਾਂ
ਔਰ ਇਹ ਜੋੜਾਂ ਦੀਆਂ ਦਰਦਾਂ ਵਾਸਤੇ ਵਧੀਆ ਹੁੰਦਾ, ਸਰਦੀਆਂ 'ਚ ਖਾਣ ਵਾਲਾ ਹੁੰਦਾ, ਬਰ ਬਾਂਸ ਗਰਮ ਅਚਾਰ ਹੁੰਦਾ ਜੀ ਇਹ।
ਹਾਂਜੀ।
ਹਲਦੀ ਦਾ ਅਚਾਰ ਐਂਟੀਬਾਇਓਟਿਕ ਹੁੰਦਾ ਹੈ, ਕੋਈ ਦਰਦਾਂ, ਫੋੜਾ ਫਿੰਚਣੀ, ਕੋਈ ਹੋਰ ਇਹ ਖੂਨ ਦੀ ਸਫਾਈ ਵਾਸਤੇ ਵਧੀਆ ਹੁੰਦਾ ਹਲਦੀ ਦਾ ਅਚਾਰ। ਜਾਮਣ ਦਾ ਅਚਾਰ ਸ਼ੂਗਰ ਵਾਸਤੇ ਬਹੁਤ ਵਧੀਆ ਜੀ। ਹਾਂਜੀ, ਕਰੇਲਿਆਂ ਦਾ ਅਚਾਰ ਸ਼ੂਗਰ ਵਾਸਤੇ ਵਧੀਆ, ਲਸੂੜਿਆਂ ਦਾ ਅਚਾਰ ਸ਼ੂਗਰ ਵਾਸਤੇ ਵਧੀਆ ਜੀ। ਇਹ ਛੁਹਾਰਿਆਂ ਦਾ ਅਚਾਰ ਜੀ। ਹਾਂ, ਛੁਹਾਰਾ, ਛੁਹਾਰੇ ਨੂੰ
ਹਾਂ, ਛੁਆਰੇ ਸੁਣੇ ਕਦੇ?
ਛੁਆਰੇ ਕਿਆ
ਛੁਹਾਰੇ ਨੂੰ ਕੱਟ ਕੇ ਦੋ ਫਾੜ ਕਰਕੇ ਇਹਦੇ 'ਚ ਗਿੱਟ ਕੱਢ ਦਿੱਤੀ ਆ।
ਹੂੰ।
ਇਹ ਛੁਹਾਰਾ ਮਿੱਠਾ ਹੁੰਦਾ ਤੇ ਇਹ ਖੱਟਾ ਮਿੱਠਾ ਅਚਾਰ ਬਣਿਆ, ਬਹੁਤ ਟੇਸਟੀ ਆ ਔਰ ਸਰਦੀਆਂ ਦੇ ਖਾਣ ਦੇ ਕਾਬਲ ਹੈ।
ਆਏ ਹਾਏ। ਹੂੰ
ਔਰ ਇਹ ਇੱਕ ਸਾਲ ਦਾ ਇਹਦੀ ਲਾਈਫ ਟਾਈਮ ਆ, ਇੱਕ ਸਾਲ ਦੇ ਵਿੱਚ ਅਸੀਂ ਇਹ ਅਚਾਰ ਖਤਮ ਕਰਨਾ ਔਰ ਇਹ ਲੋਕ ਬਹੁਤ ਪਸੰਦ ਕਰਦੇ ਅਚਾਰ ਨੂੰ।
ਹੂੰ। ਅੱਛਾ ਜੀ, ਹੋਰ ਦੱਸੋ ਜੀ।
ਲਸਣ ਲਸਣ ਦਾ ਅਚਾਰ ਜਿਹੜਾ ਹੈ ਹਾਰਟ ਵਾਸਤੇ, ਬੀਪੀ ਵਾਸਤੇ ਬਹੁਤ ਵਧੀਆ, ਯੂਰਿਕ ਐਸਿਡ ਵਾਸਤੇ ਵਧੀਆ ਔਰ ਪਹਾੜੀ ਲਸਣ ਦਾ ਇਸਤੇਮਾਲ ਅਸੀਂ ਕਰਦੇ ਹਾਂ, ਠੀਕ ਹੈ ਜੀ।
ਹੂੰ
ਔਰ ਇਹ ਬਹੁਤ ਵਧੀਆ ਅਚਾਰ ਆ, ਖਾਣ 'ਚ ਵੀ ਸਵਾਦ ਆ ਔਰ ਸਿਹਤ ਵਾਸਤੇ ਵੀ ਬਹੁਤ ਬੈਨੀਫਿਟ ਆ।
ਹੂੰ
ਲਸੂੜਿਆਂ ਅਚਾਰ ਐਨਰਜੀ ਵਾਸਤੇ ਵਧੀਆ ਹੈ ਅਤੇ ਸ਼ੂਗਰ ਵਾਸਤੇ ਵੀ ਵਧੀਆ ਹੈ।
ਹੂੰ ਜੀ।
ਹਾਂਜੀ, ਅਤੇ ਉਹ ਜਿਮੀਕੰਦ ਦਾ ਅਚਾਰ ਗਰਮ ਅਚਾਰ ਹੁੰਦਾ ਹੈ, ਖੱਟਾ ਖੱ ਹਾਂ ਖੱਟਾ ਮਿੱਠਾ ਅਚਾਰ, ਮੋਟੀਆਂ ਮਿਰਚਾਂ ਮਸਾਲਾ ਭਰਿਆ ਹੋਇਆ, ਹਰੀ ਵੀ ਹੈ ਅਤੇ ਲਾਲ ਵੀ ਹੈਗੀ ਹੈ ਜੀ।
ਆਏ ਹਾਏ ਹਾਏ, ਜਿਮੀ ਕੰਦ ਦਾ। ਆਏ ਹਾਏ ਹਾਏ ਹਾਏ।
ਹਾਂ, ਅਤੇ ਉਸ ਤੋਂ ਬਾਅਦ ਅਦਰਕ ਦਾ ਅਚਾਰ ਬਾਇਵਾਦੀ ਤੋਂ ਵਧੀਆ ਜੀ।
ਹੂੰ ਜੀ।
ਹਾਂਜੀ, ਇਸ ਤੋਂ ਬਾਅਦ
ਇਹ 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 ਜਿਹੜਾ ਆ ਮਿਰਚ ਦਾ ਅਚਾਰ ਆ, ਪੂਰੀ ਕੌੜੀ ਹੁੰਦੀ ਆ?
ਨਹੀਂ, ਇਹ ਇਹ ਭਰਵੀਂ ਮਿਰਚ ਕੌੜੀ ਨਹੀਂ ਹੁੰਦੀ, ਜਿਹੜੀ ਛੋਟੀ ਮਿਰਚ ਤਿੱਖੀ ਮਿਰਚ ਆ ਉਹ ਕੌੜੀ ਹੈ ਜੀ।
ਅੱਛਾ ਜੀ। ਹਾਂ ਹਾਂ, ਆਹ ਵਾਲੀ, ਕਿਉਂਕਿ ਜਿਹੜੇ ਕੌੜੀ ਵਾਲੇ ਆ ਨਾ, ਆਪਾਂ ਦੱਸ ਦਈਏ, ਸ਼ੌਕੀਨ ਜਿਹੜੇ ਹੁੰਦੇ ਆ।
ਇਹ ਇਹ ਕੌੜੀ ਮਿਰਚ ਹੈ ਜੀ। ਹਾਂਜੀ ਹਾਂਜੀ ਡੇਲਿਆਂ ਦਾ ਅਚਾਰ ਇਹ ਵੀ ਗਰਮ ਹੁੰਦਾ ਜੀ, ਸਰਦੀਆਂ ਦੇ ਖਾਣ ਦੇ ਕਾਬਲ ਆ।
ਲਓ ਜੀ, ਲੋਕੀ ਭੁੱਲ ਗਏ।
ਅਤੇ ਗਾਜਰ ਗੋਭੀ ਦਾ ਅਚਾਰ ਖੱਟਾ ਮਿੱਠਾ, ਕਿੱਲੋ ਔਰ ਅੱਧਾ ਕਿੱਲੋ ਦੀ ਪੈਕਿੰਗ ਦੇ ਵਿੱਚ ਅਸੀਂ ਇਹ ਅਚਾਰ ਤਿਆਰ ਕਰਦੇ ਹਾਂ ਜੀ।
ਹਾਂਜੀ ਜੀ ਜੀ।
ਹਾਂਜੀ, ਜੋ ਕਿ ਹਰ ਵਰਗ ਆਦਮੀ ਲੈ ਸਕੇ।
ਅੱਛਾ ਜੀ।
ਇਹ ਢੇਊ ਦਾ ਅਚਾਰ, ਇਹਨੂੰ ਥੋੜ੍ਹੀ ਜਿਹੀ ਮਿਠਾਸ ਦਿੱਤੀ ਹੋਈ ਆ, ਅਚਾਰ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਆ। ਜਿਸ ਤਰ੍ਹਾਂ ਆਪਾਂ ਕੋਈ ਢੇਊ ਜਿਹੜਾ ਨਾ ਖਾਣ 'ਚ ਵੀ ਸਵਾਦ ਹੁੰਦਾ ਔਰ ਵੈਸੇ ਵੀ ਇਹ ਆਂਡਾ ਟਾਈਪ ਵਾਂਗੂ ਵਧੀਆ ਲੱਗਦਾ ਜੀ।
ਹੂੰ।
ਹਾਂਜੀ, ਅਤੇ ਇਹ ਗਲਗਲ ਦਾ ਅਚਾਰ ਕਰਾਰਾ ਅਚਾਰ ਆ ਜੀ।
ਅੱਛਾ ਜੀ। ਗਲਗਲ ਦਾ ਅਚਾਰ, ਹਾਏ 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 ਹਾਏ।
ਹਾਂ, ਮੱਕੀ ਦੀ ਰੋਟੀ ਨਾਲ ਸਾਗ, ਹਾਂ ਠੀਕ ਹੈ।
ਹਾਂ, ਲਓ ਜੀ ਔਲੇ।
ਔਲਿਆਂ ਦਾ ਅਚਾਰ, ਦੇਸੀ ਆਮਲੇ ਦਾ ਅਚਾਰ ਆ ਜੀ। ਹਾਂਜੀ, ਅਤੇ ਤੁੱਕਿਆਂ ਦਾ ਅਚਾਰ ਫਿਲਹਾਲ ਤਾਂ ਮੇਰੇ ਕੋਲ ਇਸ ਟਾਈਮ ਨਹੀਂ ਹੈਗਾ।
ਅੰਕਲ ਤੁੱਕੇ ਹੋਣੇ ਆ? ਹੁੰਦਾ ਉਦਾਂ?
ਹਾਂ, ਹੁੰਦਾ ਜੀ। ਹਾਂਜੀ, ਹਾਂ, ਸੁਹਾਂਜਣੇ ਦੀਆਂ ਫਲੀਆਂ ਦਾ ਅਚਾਰ ਇੱਥੇ ਹੈਗਾ ਸੀ, ਮੈਨੂੰ ਦੇਤਾ ਉਹ ਹੈਗਾ।
ਅੱਛਾ, ਇੱਕ ਸਾਂਝਣੇ ਦੀਆਂ ਫਲੀਆਂ ਦਾ ਹੋਣਾ। ਅੱਛਾ ਜੀ।
ਹਾਂ, ਦੇਖਿਓ, ਸੁਹਾਂਜਣੇ ਦੀਆਂ ਫਲੀਆਂ ਦਾ ਅਚਾਰ ਵੀ ਹੈਗਾ।
ਅੱਛਾ ਜੀ, ਚਲੋ ਉਹ ਹੁੰਦਾ ਹੁੰਦਾ ਤੁਹਾਡੇ ਕੋਲ ਹੈ।
ਹਾਂ ਹਾਂ ਹਾਂਜੀ, ਹੁਣੇ ਦਿੱਤਾ ਹੀ ਹੈ ਜੀ।
ਅੱਛਾ, ਲੈ ਵੀ ਤੁੱਕਿਆਂ ਦਾ ਅਚਾਰ। ਅੱਛਾ, ਹੋਰ ਹੋਰ ਦੇਖਿਓ ਮਾਤਾ ਜੀ,
ਬਾਕੀ ਇਹ ਆਮਲਾ ਕੈਂਡੀ ਕਰਿਓ। ਹਾਂਜੀ,
ਦਿਖਾਓ ਜੀ, ਦਿਖਾਓ।
ਆਮਲਾ ਆਮਲਾ ਕੈਂਡੀ।
ਆਮਲਾ ਕੈਂਡੀ,
ਹਾਂਜੀ, ਇਹ ਹੈਗਾ ਕਰੌਂਦੇ ਦਾ ਮੁਰੱਬਾ, ਜਿਹਨੂੰ ਆਪਾਂ ਚੈਰੀ ਕਹਿੰਦੇ ਆ।
ਚੈਰੀ।
ਹਾਂਜੀ, ਇਹ ਐਕਚੁਅਲੀ ਇਹਨੂੰ ਥੋੜ੍ਹਾ ਜਿਹਾ ਅਸੀਂ ਕਲਰ ਵੀ ਦੇ ਦਿੰਦੇ ਹਾਂ।
ਹਾਂ।
ਬਾਕੀ ਇਹ ਜਦੋਂ ਪੱਕ ਜਾਂਦੀ ਆ, ਲਾਲ ਰੰਗ 'ਚ ਆ ਜਾਂਦੀ ਆ, ਇਹ ਹੁੰਦੀ ਹਰੀ ਆ।
ਹੂੰ।
ਇਹਦਾ ਅਸੀਂ ਅਚਾਰ ਵੀ ਤਿਆਰ ਕਰ ਦਿੰਦੇ ਆ ਔਰ ਫਰੂਟ ਹੁੰਦਾ ਇਹ ਕਰੌਂਦਾ ਕਰੌਂਦਾ।
ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਕਰਾਉਂਦਾ।
ਹਾਂਜੀ, ਅਤੇ ਇੱਕ ਹਾਂਜੀ, ਚਟਣੀ ਸਾਡੇ ਇੱਕ ਆਮਲੇ ਦੀ ਚਟਣੀ ਹੈ ਜੀ, ਇੱਕ ਅਦਰਕ ਸੁੰਢ ਦੀ ਚਟਣੀ ਆ।
ਤੁਹਾਡੀਆਂ ਚਟਨੀਆਂ ਕਹਿੰਦੇ ਬੜੀਆਂ ਕਮਾਲ ਦੀਆਂ ਨੇ। ਅੱਛਾ ਜੀ। ਹਾਂ।
ਹਾਂਜੀ, ਇਹਦੇ ਵਿੱਚ ਅਦਰਕ ਨੂੰ ਕੱਦੂਕਸ ਕਰਕੇ ਸੁੰਢ ਦਾ ਪਾਊਡਰ ਬਣਾ ਕੇ ਚਾਲੀ ਪਰਸੈਂਟ ਸੁੰਢ, ਸੱਠ ਪਰਸੈਂਟ ਇਹਦੇ 'ਚ ਅਦਰਕ ਮਿਲਾ ਕੇ ਇਹਦੇ 'ਚ ਗਰਮ ਮਸਾਲਾ, ਕਾਲੀਆਂ ਮਿਰਚਾਂ, ਜੀਰਾ, ਸੌਗੀ, ਹਿੰਗ, ਲੌਂਗ, ਮੋਟੀ ਇਲਾਇਚੀ, ਦਾਲਚੀਨੀ, ਮਗਾ ਮਿੱਠਾ, ਤੇ ਸਾਰਾ ਰਿੰਨ ਚਾੜ ਕੇ ਚਟਨੀ ਤਿਆਰ ਕਰਦੇ ਆ ਜੀ।
ਔਰ ਚਟਨੀ ਟੇਸਟ ਵੀ ਕਰਵਾਉਣੀ ਹੈ ਫਿਰ?
ਹਾਂ, ਚਟਨੀ ਟੈਸਟ ਕਰਾਈ ਦੀ ਹੈ ਜੀ, ਬਹੁਤ ਵਧੀਆ ਚਟਨੀ ਆ।
ਬਈ ਚਟਣੀ ਇਹਨਾਂ ਦੀ ਦਾ ਕੋਈ ਜਵਾਬ ਹੈਗਾ?
ਹਾਂਜੀ,
ਇੱਕ ਮਿੰਟ ਤੁਸੀਂ ਦੱਸ ਦਿਓ।
ਬਿਲਕੁਲ ਭਾਈ ਨਹੀਂ ਹੈ।
ਹੈਗਾ?
ਬਾਕੀ ਅੰਬ ਦੀ ਚਟਨੀ ਆ, ਇੱਕ ਇੱਕ ਪਪੀਤੇ ਦੀ ਚਟਨੀ ਆ, ਇੱਕ ਸੇਬਾਂ ਦੀ ਚਟਨੀ ਹੁੰਦੀ ਆ, ਹਾਂਜੀ, ਇੱਕ ਕੱਚੀ ਹਲਦੀ ਦੀ ਚਟਨੀ ਹੁੰਦੀ ਆ।
ਕਮਾਲ ਦੀ।
ਹੂੰ
ਚਟਨੀਆਂ ਬਹੁਤ ਹੁੰਦੀਆਂ, ਲੇਕਿਨ ਫਿਲਹਾਲ ਸਾਡੇ ਕੋਲ ਦੋ ਤਿੰਨ ਕਿਸਮ ਦੀਆਂ ਚਟਨੀਆਂ ਇਸ ਟਾਈਮ ਹੈਗੀਆਂ। ਇਹ ਬਾਂਸ ਦਾ ਮੁਰੱਬਾ ਜੀ, ਬਾਂਸ ਦਾ ਮੁਰੱਬਾ, ਬਾਂਸ ਦਾ ਅਚਾਰ।
ਹੂੰ ਬਾਂਸ ਦਾ ਮੁਰੱਬਾ
ਇਹ ਥੋੜ੍ਹਾ ਜਿਹਾ ਇਹਨੂੰ ਇਹਦੀ ਕੀਮਤ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ, ਲੇਕਿਨ ਇਹ ਗਰਮ ਹੁੰਦਾ, ਅੱਜ ਕੱਲ੍ਹ ਸਰਦੀਆਂ ਦੇ ਵਿੱਚ ਖਾਣ ਵਾਲਾ
ਬਣਦੀ ਗੱਲ। ਹੂੰ
ਇਹ ਸਟਾਰਟਿੰਗ ਕਿੱਥੋਂ ਕੁ ਤੱਕ ਹੁੰਦੀ ਕੀਮਤ ਇਹਦੀ?
ਵਧੀਆ ਹੁੰਦਾ ਹੈ। ਇਹ ਪੰਜ ਸੌ ਰੁਪਈਏ ਕਿਲੋ ਦਾ, ਸਵਾ ਪੰਜ ਸੌ ਰੁਪਈਏ ਕਿਲੋ ਰੇਟ ਆ ਇਹਦਾ ਬਾਂਸ ਦਾ ਮੁਰੱਬਾ। ਪੰਜ ਸੌ ਰੁਪਏ ਨੂੰ ਕਿਲੋ ਨਹੀਂ, ਅਚਾਰ ਵੀ ਇਸੇ ਰੇਟ 'ਚ ਹੀ ਜਾਂਦਾ ਮੁਰੱਬਾ ਵੀ, ਲੇਕਿਨ ਇਹਨੂੰ ਟਾਈਮ ਜ਼ਿਆਦਾ ਲੱਗਦਾ ਮੁਰੱਬਾ ਬਣਨ ਨੂੰ। ਠੀਕ ਹੈ ਜੀ। ਇਹ ਬਿੱਲ ਦਾ ਮੁਰੱਬਾ, ਇੱਕ ਆਮਲੇ ਦਾ ਮੁਰੱਬਾ, ਹਾਂਜੀ, ਇਹ ਹਰੜਾਂ ਦਾ ਮੁਰੱਬਾ ਪੇਟ ਦੀ ਕਬਜ਼ ਵਾਸਤੇ, ਗੈਸ ਵਾਸਤੇ, ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦਾ ਜੀ।
ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਦੀਆਂ ਹੋਰ ਵੀ ਆਈਟਮਾਂ ਕਾਫੀ, ਜੂਸ ਵੀ ਤਿਆਰ ਕਰਦੇ ਆ, ਚਟਣੀਆਂ ਜੀ।
ਲਓ ਜੀ, ਬਹੁਤ ਧੰਨਵਾਦ। ਤੁਸੀਂ ਆਪਣਾ ਨੰਬਰ ਜਿਹੜਾ ਆ ਉਹ ਜ਼ਰੂਰ ਬੋਲ ਦਿਓ।
ਮੇਰਾ ਨੰਬਰ ਜੀ ਹੈਗਾ ਜੀ ਚੁਰਾਨਵੇਂ ਚੌਂਹਠ ਪਚਾਸੀ ਛਿਆਸੀ ਜ਼ੀਰੋ ਚਾਰ, ਅਮਰਜੀਤ ਸਿੰਘ। ਔਰ ਬਾਕੀ ਮੈਂ ਐਕਸ ਸਰਵਿਸਮੈਨ, ਆਰਮੀ ਰਿਟਾਇਰਡ ਸੂਬੇਦਾਰ।
ਓ ਵਾਹ ਵਾਹ ਵਾਹ, ਅੱਛਾ ਜੀ, ਠੀਕ ਆ। ਅੱਛਾ, ਹੁਣ ਹੁਣ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਚੋਂ ਕਿੰਨੇ ਕ ਅਚਾਰ ਜਿਹੜੇ ਆ ਗੁਰਪ੍ਰੀਤ ਭਾਜੀ ਤੁਸੀਂ ਦੇਖੇ ਹੋਏ ਆ ਅੱਜ ਤਾਈਂ?
ਮੈਂ ਸੁਣੇ ਮੈਂ ਆਪਾਂ ਸਾਰੇ ਹੀ ਨੇ, ਕਿਉਂਕਿ ਸ਼ੁਰੂਆਤ ਬਚ ਬਚਪਨ ਦੇ ਵਿੱਚ ਆਪਾਂ ਸਿਰਕ ਚੀਜ਼ ਦੇਖੀ ਆ, ਆਪਾਂ ਡੇਲੇ ਦਾ ਅਚਾਰ ਵੀ ਖਾਧਾ ਘਰਾਂ ਦੇ ਵਿੱਚ ਹਨਾ, ਅਹ ਹੋਰ ਔਲੇ ਹੋਲੇ ਜੋ ਲ- ਸਮਾਨ ਇਹਨਾਂ ਦਾ ਸੁਣਿਆ, ਪਰ ਇੱਥੇ ਮੈਨੂੰ ਨਵਾਂ ਜਿਹੜਾ ਲੱਗਾ ਜਾਮਣ ਦਾ ਅਚਾਰ।
ਸਰ ਐਸਾ ਹੈ।
ਇਹ ਆ ਜਾਓ,
ਤੇ ਹਾਂਜੀ ਭਾਜੀ, ਇਹ ਆ ਗਿਆ ਯੁਵ- ਅਹ ਯੁਵਰਾਜ ਸੈਲਫ ਹੈਲਪ ਗਰੁੱਪ
ਅੱਗੇ ਆ ਜਾਓ ਜੀ। ਬਾਈ ਜੀ, ਕਿਹੜੀ ਜਗ੍ਹਾ ਤੋਂ? ਤਰਸਿੱਕੇ ਤੋਂ ਆਏ ਆ ਜੀ।
ਤਰਸਿੱਕਾ। ਵਾਹ ਜੀ ਵਾਹ, ਵਾਹਵਾ ਦੂਰੋਂ ਆਇਆ ਬੰਦਾ ਬਈ।
ਵਾਹ ਜੀ। ਤਰਸਿੱਕਾ ਕਿਹੜਾ ਜ਼ਿਲ੍ਹਾ ਪੈਂਦਾ ਤੁਹਾਨੂੰ?
ਅੰਮ੍ਰਿਤਸਰ ਜੀ।
ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂਜੀ
ਠੀਕ ਹੈ ਜੀ। ਲਓ ਜੀ,
ਕੀ ਬਾਤ।
ਹਾਂਜੀ।
ਆ ਭਾਜੀ ਹੋਰਾਂ ਨੇ ਆ ਪਹਿਲੀ ਵਾਰੀ ਵੇਖਿਆ ਆ। ਸੋ ਪਹਿਲਾਂ ਪਹਿਲਾਂ ਗੈਸ ਲਾ ਲਓ ਜੀ, ਚੀਜ਼ ਵੇਖ ਕੇ ਕੋਈ ਦੱਸ ਦੇਵੇ।
ਮੈਂ ਪਹਿਲੀ ਵਾਰ ਦੇਖਿਆ,
ਜਿਨ੍ਹਾਂ ਨੂੰ ਪਤਾ ਹੈ ਚੰਗੀ ਗੱਲ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹ ਗੈਸ ਲਾ ਲਓ ਆ ਕੀ ਆ। ਠੀਕ ਆ, ਕੋਈ ਕੁਛ ਕਹਿ ਰਿਹਾ। ਗੁਰਪ੍ਰੀਤ ਭਾਜੀ ਕਹਿੰਦੇ ਸੀ ਇਹ ਪਤਾ ਨਹੀਂ ਕੀ ਸੀ, ਕੀ ਕਹਿ ਰਹੇ ਸੀ ਤੁਸੀਂ?
ਪਤਾ ਨਹੀਂ ਕਲੌਂਜੀ ਟਾਈਪ।
ਅੱਛਾ, ਇਹ ਬੀ ਪੋਲਨ ਸ਼ਹਿਦ ਆ, ਸੁੱਕਾ ਸ਼ਹਿਦ ਕਹਿ ਸਕਦੇ ਤੁਸੀਂ ਇਹਨੂੰ।
ਕੀ ਬਾਤ। ਅਸਲ ਦੇ ਵਿੱਚ ਮੇਰੀ ਥੋੜੀ ਨੌਲੇਜ ਇਸ ਕਰਕੇ ਘੱਟ ਆ ਵੀ ਕਿਉਂਕਿ ਮੈਂ ਸਿਰਫ ਬੜੀਆਂ ਉਹੀ ਚੀਜ਼ਾਂ ਤੇ ਬਲੀਵ ਕਰਦਾ।
ਹਾਂ,
ਮੈਨੂੰ ਬੱਕਰੇ ਹੋ ਗਿਆ, ਮੱਛੀਆਂ ਹੋ ਗਈਆਂ, ਮੁਰਗੇ ਹੋ ਗਿਆ, ਦਿਖਾਓ ਆਹ ਥੋੜੇ ਮੇਰੇ ਲਈ ਘੱਟ ਸਮਝਦਾਰ ਹੈ ਜੀ।
ਸ਼ਹਿਦ ਆ Organic.
ਆ ਲਓ, ਆ ਕਿਹੜਾ ਭਾਜੀ?
ਇਹ ਆਪਣਾ ਆਪਣੇ ਬਰਸੀਨ ਦੇ ਤੇ ਟਾਹਲੀ ਦੇ ਫੁੱਲਾਂ ਦਾ ਸ਼ਹਿਦ ਜੀ।
ਲਓ ਸਰ,
ਬਰਸੀਨ
ਤੇ ਟਾਲੀ
ਤੇ ਟਾਹਲੀ ਦੇ, ਹਾਂਜੀ।
ਟਾਲੀ, ਕੀ ਬਾਤ ਹੈ,
ਤੇ ਚੀਜ਼।
ਐਗ ਮਾਰਕ ਹੋਇਆ ਜੀ, ਐਗ ਮਾਰਕ ਹੋਇਆ, ਲੈਬ ਚੋਂ ਟੈਸਟ ਹੋ ਗਏ, ਫੇਰ ਆਪਾਂ ਭਰਦੇ ਆ ਜੀ।
ਕੀ ਬਾਤ ਹੈ ਭਾਜੀ।
ਹਾਂਜੀ, ਆਪਣੇ ਕੋਲ ਹੁੰਦਾ ਜੋ ਸਰੋਂ ਦਾ ਸ਼ਹਿਦ, ਬੇਰੀ ਦਾ ਸ਼ਹਿਦ, ਟਾਹਲੀ ਦੇ ਫੁੱਲਾਂ ਦਾ, ਸਫੈਦੇ ਦੇ ਫੁੱਲਾਂ ਦਾ, ਲੀਚੀ ਦੇ ਫੁੱਲਾਂ ਦਾ ਜੀ, ਕਿੱਕਰ ਦੇ ਫੁੱਲਾਂ ਦਾ ਜੀ।
ਮੈਨੂੰ ਇਹ ਗੱਲਾਂ ਛੱਡੋ, ਮੈਨੂੰ ਇਹ ਦੱਸੋ ਵੀ ਮੱਖੀਆਂ ਨੂੰ ਕਿਵੇਂ ਸਿਖਾਇਆ ਵੀ ਇਹ ਕਿੱਕਰ ਦੇ ਫੁੱਲਾਂ ਤੇ ਜਾ ਕੇ ਬਹਿਣੀਆਂ ਨੇ, ਇਹ ਇੱਥੇ ਜਾ ਕੇ ਬਹਿਣਾ, ਤੇ ਕਿਵੇਂ ਉਹਦੇ ਵਿੱਚ ਕਿਸ ਮਿਲਾਉਂਦੇ ਆ, ਕਿਸ ਤਰੀਕੇ
ਹਾਂਜੀ।
ਹੂੰ
ਨਹੀਂ ਸਰ ਜੀ, ਆਪਾਂ ਨੂੰ ਮਾਈਗ੍ਰੇਸ਼ਨ ਜਿੱਧਰ ਫੁੱਲ ਫਲਾਕਾ ਹੋਵੇ ਉਧਰ ਆਪਾਂ ਨੂੰ ਮਾਈਗ੍ਰੇਸ਼ਨ ਕਰਕੇ ਉਹਨਾਂ ਨੂੰ ਮੱਖੀਆਂ ਦੇ ਬਾਕਸ ਲੈ ਕੇ ਜਾਂਦੇ ਆ ਜੀ।
ਨਾਲ ਕਰਦੇ ਹੋ? ਅੱਛਾ।
ਜਿਵੇਂ ਰਾਜਸਥਾਨ, ਹਰਿਆਣਾ ਸਰੋਂ ਦਾ ਹੋ ਗਿਆ ਜੀ, ਬੇਰੀ ਉੱਥੇ ਹੋ ਗਈ, ਲੀਚੀ ਪਠਾਨਕੋਟ ਹੋ ਗਈ ਜੀ, ਕਿੱਕਰ ਸ਼੍ਰੀਨਗਰ ਹੋ ਗਈ ਜੀ।
ਹੂੰ ਹੂੰ ਹੂੰ
ਐਵੇਂ ਵੱਖ-ਵੱਖ ਆਪਾਂ ਸਟੇਟਾਂ 'ਚ ਲੈ ਕੇ ਜਾਂਦੇ, ਫਿਰ ਆਪਾਂ ਉੱਥੋਂ ਸ਼ਹਿਦ ਕੱਢਦੇ ਜੀ।
ਅੱਛਾ।
ਹਾਂਜੀ, ਫਿਰ ਆਪਾਂ ਪੈਕ ਕਰਕੇ ਤੇ ਆਪਾਂ ਨੂੰ ਵੇਚਦੇ ਆ ਜੀ।
ਹੂੰ ਤੇ ਇਹਦੇ ਗੁਣ ਵੀ ਅਲੱਗ-ਅਲੱਗ ਹੋਣਗੇ?
ਹਾਂਜੀ ਹਾਂਜੀ, ਗੁਣ ਅਲੱਗ ਅਲੱਗ ਜੀ।
ਕਿਆ ਬਾਤ ਹੈ ਜੀ।
ਬਣਦੀ ਗੱਲ।
ਵੀ ਪਹਿਲਾਂ ਇੱਕ ਟਾਈਮ ਹੁੰਦਾ ਸੀਗਾ ਬਾਈ ਵੀ ਸ਼ਹਿਦ ਹੁੰਦਾ ਸੀ ਛੋਟੀ ਮੱਖੀ ਤੇ ਮੋਟੀ ਮੱਖੀ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਸ਼ਹਿਦ ਹੀ ਇੰਨੀ ਕੁਆਲਿਟੀ ਆ ਗਈ, ਪਤਾ ਲੱਗਦਾ ਵੀ ਕਿੱਥੇ ਕਿੱਥੇ ਕੀ ਕੀ ਲੱਭਣਾ ਬਾਈ।
ਦੇਖੋ, ਯੂਨੀਵਰਸਿਟੀ ਸਾਡੀ ਨੇ ਨਾ ਜਿਹੜੀ ਬੀ ਕੀਪਰਸ ਐਸੋਸੀਏਸ਼ਨ ਬਣਾਈ ਤੇ ਆਮ ਕਿਸਾਨ ਜਿਹੜੇ ਇੱਧਰ ਨੂੰ ਵਧੇ ਨੇ, ਇਹ ਬਹੁਤ ਖੁਸ਼ੀ ਦੀ ਗੱਲ ਆ।
ਹੂੰ ਹੂੰ ਬਿਲਕੁਲ।
ਅਸੀਂ ਮਤਲਬ ਮੈਂ ਉਹਨਾਂ ਦੇ ਸਪੋਰਟਰ ਚੋਂ ਆ, ਮੈਂ ਉਹਨਾਂ ਦੀ ਸਪੋਰਟ ਕਰਨ ਵਾਲਿਆਂ ਚੋਂ ਆ ਜਿਹੜੇ ਇਦਾਂ ਸ਼ਹਿਦ ਤਿਆਰ ਕਰ ਰਹੇ ਕਿਸਾਨ ਵੀਰ ਆ।
ਹੂੰ ਨਹੀਂ, ਬਿਲਕੁਲ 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 ਬਿਲਕੁਲ।
ਮੈਂ ਲੋਕਲ ਕਿਸਾਨਾਂ ਨੂੰ ਪਹਿਲ ਪਹਿਲ ਦੀ ਵੀ ਪਹਿਲ ਆ ਮੇਰੀ ਵੀ ਇਹਨਾਂ ਤੋਂ ਸ਼ਹਿਦ ਖਰੀਦੋ ਔਰ ਇਹਨਾਂ ਤੋਂ ਮੰਗ ਕਰੋ ਕਿ ਸਾਨੂੰ ਇਦਾਂ ਦੀ ਚੀਜ਼ ਭਾਜੀ ਤੁਸੀਂ ਦੇਣੀ ਆ।
ਨਹੀਂ, ਆਬਵੀਅਸਲੀ। ਹਾਂ,
ਇਹ ਵੀ ਸੁਧਾਰ ਕਰਨਗੇ, ਇਹਨਾਂ ਦੇ ਗਾਹਕ ਜਿਹੜੇ ਆ ਉਹ ਉਹ ਬਣਨਗੇ, ਤੋਂ ਇਹਨਾਂ ਇਹਨਾਂ ਨੂੰ ਵੀ ਹੌਸਲਾ ਮਿਲੂਗਾ ਯਾਰ ਵੀ ਅਸੀਂ ਚੀਜ਼ ਤਿਆਰ ਕਰੀਏ, ਹਨਾ।
ਤੁਸੀਂ ਦੇਣੀ ਆ। ਹੂੰ ਬਿਲਕੁਲ ਬਿਲਕੁਲ। ਤਿਆਰ ਕਰੀਏ।
ਤੋਂ ਖੇਤੀਬਾੜੀ ਮੇਲੇ 'ਚ ਤੁਹਾਨੂੰ ਆਉਣਾ ਚਾਹੀਦਾ ਆ ਸਾਰਿਆਂ ਨੂੰ।
ਨਹੀਂ, ਹੁਣ ਮੈਂ ਉਸ ਮੈਂ ਵੀ ਕੰਟੀਨਿਊ ਕਰੂੰਗਾ ਹੁਣ। ਥੋੜਾ ਬੱਕਰਿਆਂ ਤੋਂ ਲਿਹਾਜ਼ ਕਰਦੇ ਹੋ ਥੋੜਾ ਜਿਹਾ ਹੁਣ।
ਅੱਗੇ ਤੁਸੀਂ ਨਹੀਂ ਆਉਂਦੇ। ਹਾਂ, ਥੋੜਾ ਲਿਹਾਜ਼ ਕਰੋ, ਤੁਹਾਡੀ ਵਜ੍ਹਾ ਕਰਕੇ ਅੱਧੇ ਬੱਕਰੇ ਵੱਢ ਹੋ ਰਿਹਾ ਪੰਜਾਬ ਤੋਂ, ਇਹ ਤੁਹਾਡੀ ਵਜ੍ਹਾ ਕਰਕੇ ਆ।
ਚਲੋ ਜੀ।
ਅੱਛਾ, ਅੱਗੇ ਦਿਖਾ ਲਈਏ ਯਾਰ, ਆ ਘਰ ਦੀ ਹਲਦੀ ਇਹਨਾਂ ਦੀ, ਦੇਖੋ ਰੰਗ ਵੇਖੋ।
ਹੂੰ
ਲਓ ਸਰ, ਇਹ ਪਈ ਰਹੂਗੀ, ਇਹਦੇ ਵਿੱਚੋਂ ਬਾਹਰ ਤੇਲ ਆ ਜਾਊਗਾ।
ਬਿਲਕੁਲ ਬਿਲਕੁਲ। ਹੂੰ
ਇਹ ਨਿਸ਼ਾਨੀ ਹੋਊਗੀ ਘਰ ਦੀ ਹਲਦੀ ਦੀ।
ਹਾਂਜੀ।
ਅੱਛਾ,
ਇਹਦੇ ਬਾਹਰ ਤੇਲ ਆ ਜਾਊਗਾ ਲਿਫਾਫੇ 'ਚ ਪਾਈ ਤੇ। ਰਾਤ ਨੂੰ ਰੱਖ ਦਿਓ, ਸ਼ਾਮ ਨੂੰ ਰੱਖ ਦਿਓ, ਸਵੇਰ ਨੂੰ ਤੁਹਾਨੂੰ ਇਹ ਗਿੱਜ ਗਿੱਜਾ ਇਦਾਂ ਤੇਲ ਹੋਊਗਾ ਇਹਦੇ ਨਾਲ।
ਕੀ ਬਾਤ ਹੈ। ਹੂੰ
ਜੀ ਦੇ
ਔਰ ਇਹਦਾ ਮਹਿਕ ਜਿਹੜਾ ਆ, ਆ ਤੁਸੀਂ ਇਦਾਂ ਹੀ ਲੈ
ਵਾਹ ਜੀ ਵਾਹ।
ਸਾਰੀ ਟੀਮ ਨੂੰ ਬਹੁਤ ਜ਼ਿਆਦਾ ਵਧਾਈ
ਕੇ ਦੇਖ ਲਓ,
ਹੂੰ
ਦੇਣਾ ਚਾਹੁੰਦੀ ਹਾਂ, ਕਿਉਂਕਿ ਦੋ ਲੱਖ
ਤੁਹਾਨੂੰ ਲਿਫਾਫਾ ਖੋਲਣ ਦੀ ਲੋੜ ਨਹੀਂ ਆ, ਲੈ ਕੇ ਦੇਖ ਲਓ।
ਹੂੰ
ਰੁਪਇਆ ਉਹਨਾਂ ਨੇ
ਲਓ ਦੇਖੋ,
ਹੂੰ ਹੂੰ,
ਪੀਏਯੂ ਦੀ ਪੋਟੈਟੋ ਰਿਸਰਚ ਨੂੰ ਘੋਸ਼ਿਤ ਕੀਤਾ
ਹਾਂ,
ਆ ਰਿਹਾ ਜੀ, ਕੋਈ ਝੂਠ
ਹੈ। ਤੇ ਮੈਨੂੰ ਲੱਗਦਾ
ਆ ਰਿਹਾ ਆ ਰਿਹਾ।
ਤਾਂ ਨਹੀਂ।
ਕਿਸਾਨ ਵੀਰੋ,
ਨਹੀਂ ਨਹੀਂ, ਬਿਲਕੁਲ ਬਿਲਕੁਲ।
ਤੇ ਆਪਾਂ ਇਹਨਾਂ ਨੂੰ ਜਾਣਦੇ
ਤੁਹਾਨੂੰ ਇਸ ਉਪਰਾਲੇ ਦੀ ਇੱਕ
ਨਹੀਂ ਜਾਣਦੇ।
ਨਹੀਂਗੇ, ਆਪਾਂ ਨੂੰ ਨਹੀਂ ਪਤਾ ਬੰਦੇ ਕੌਣ ਆ,
ਜ਼ੋਰਦਾਰ ਤਾੜੀ ਮਾਰਨੀ ਚਾਹੀਦੀ ਹੈ,
ਬਿਲਕੁਲ ਭਾਜੀ, ਬਿਲਕੁਲ।
ਤੇ ਨਾ ਇਹ ਆਪਾਂ ਨੂੰ ਜਾਣਦੇ ਆ।
ਕਿਉਂਕਿ ਇਹ ਪੰਜਾਬ 'ਚ
ਬਈ ਪੰਜਾਬੀ ਨੂੰ ਵੀ ਪੰਜਾਬ ਨੂੰ ਜਾ- ਪੰਜਾਬ 'ਚ ਜਾਣ ਦੀ ਲੋੜ ਆ।
ਮੈਂ ਗੱਲ ਕਰਦਾ ਵੀ ਇਦਾਂ ਤਾਂ ਨਹੀਂਗਾ ਵੀ ਇਹ ਸਾਨੂੰ ਲੈ ਕੇ ਆਏ ਆ ਵੀ ਸਾਡੀ ਵੀ
ਜਿਹਨੇ ਉਪਰਾਲਾ ਕੀਤਾ ਆ
ਲੈ ਕੇ ਆਏ ਆ,
ਵੀਡੀਓ ਬਣਾਓ, ਇਦਾਂ ਦਾ ਕੁਝ
ਰਿਸਰਚ ਨੂੰ ਹੁਣ
ਬਿਲਕੁਲ।
ਨਹੀਂਗਾ।
ਫਾਰਮਰ ਦੇ
ਨਹੀਂ ਨਹੀਂ ਨਹੀਂ।
ਮੈਂ ਵੈਸੇ ਮਿਲਦਾ ਰਹਿਣਾ ਆ
ਖੇਤਾਂ ਦੇ ਤੱਕ ਲੈ ਕੇ ਜਾਣਾ ਆ, ਤੇ
ਹਾਂ,
ਵੀ ਕਿਸਾਨਾਂ ਨੂੰ ਇਦਾਂ।
ਆਪਾਂ ਉਸੇ ਚੀਜ਼ਾਂ ਤੇ ਰਿਸਰਚ ਕਰੀਏ ਜਿਹੜੀ ਕਿ
ਬਿਲਕੁਲ।
ਅੱਛਾ, ਸ਼ੱਕਰ,
ਸਾਨੂੰ ਰੋਜ਼ ਸਮੱਸਿਆ ਆਉਂਦੀ ਹੈ। ਤੇ ਮੈਨੂੰ ਲੱਗਦਾ ਇਸ ਤੋਂ ਵਧੀਆ ਕੋਈ ਵੀ
ਹਾਂਜੀ।
ਸ਼ੱਕਰ ਦੇਖੋ ਜਰਾ
ਉਪਰਾਲਾ ਨਹੀਂ ਹੋ ਸਕਦਾ।
ਹੂੰ
ਇਹ ਇੱਕ ਹਿਸਟਰੀ 'ਚ ਨਾਮ ਲਿਆ ਜਾਏਗਾ।
ਬਾਈ ਜੀ, ਗੁੜ ਤੇ ਆਇਓ ਮਾੜਾ ਜਿਹਾ ਜਰਾ,
ਤੇ ਬਾਕੀ ਜਿਹੜੀਆਂ ਐਸੋਸੀਏਸ਼ਨ ਆ, ਉਹਨਾਂ ਨੂੰ ਵੀ ਮੈਂ ਸੇਧ ਦਿੰਦੀ ਆ ਕਿ ਉਹਨਾਂ ਨੂੰ ਵੀ ਇਸੇ
ਗੁੜ ਤੇ ਆਇਓ ਜਰਾ।
ਹਾਂਜੀ ਸਰ,
ਤਰੀਕੇ ਦੇ ਨਾਲ ਹੁਣ ਖੇਤੀਬਾੜੀ ਵਿੱਚ ਥੋੜਾ
ਹਾਂਜੀ, ਕਿਹੜਾ ਗੁੜ ਆ ਇਹ?
ਇਹ ਆਪਣਾ ਇਹ
ਸਿੰਪਲ,
ਇਨਵੈਸਟਮੈਂਟ ਕਰਨਾ ਪਊਗਾ, ਥੋੜਾ ਸਾਨੂੰ ਆਪ
ਆਪਣਾ ਸਿੰਪਲ ਚਾਹ ਵਾਲਾ ਜੀ।
ਠੀਕ ਹੈ ਜੀ।
ਹਾਂਜੀ, ਇਹ 'ਚ ਬਹੁਤ ਸ਼ਿਕਾਇਤ ਆਉਂਦੀ ਹੈ ਵੀ ਲੋਕਾਂ ਦੇ ਗੁੜ ਖਰਾਬ ਹੋ ਜਾਂਦੇ, ਚਾਹ ਖਰਾਬ ਹੋ ਜਾਂਦੀ, ਦੁੱਧ ਖਰਾਬ ਹੋ ਜਾਂਦਾ।
ਜ਼ੋਰ ਲਾਉਣਾ ਹੈ, ਥੋੜਾ ਸਾਨੂੰ ਆਪਣੇ ਦਿਮਾਗਾਂ ਨੂੰ ਬਦਲਣਾ ਹੈ, ਤਾਂ ਕਿ ਅਸੀਂ ਆਉਣ ਵਾਲੇ ਭਵਿੱਖ 'ਚ ਪੰਜਾਬ ਦੀ
ਹੂੰ
ਇਹਦੇ 'ਚ ਆਪਾਂ ਦੁੱਧ 'ਚ ਪਾ ਲਓ, ਚਾਹ ਬਣਾ ਲਓ, ਸੇਵੀਆਂ ਬਣਾ ਲਓ, ਖੀਰ ਬਣਾ ਲਓ, ਇਹ ਕੋਈ ਨਹੀਂ ਫਟੂਗੀ ਜੀ।
ਖੇਤੀਬਾੜੀ ਨੂੰ ਹੋਰ ਅੱਗੇ ਲੈ ਕੇ ਜਾ ਸਕੀਏ। ਤੇ ਬਹੁਤ ਹੀ ਬਹੁਤ ਵਧਾਈ ਹੋਵੇ, ਤੇ ਇਸ ਉਪਰਾਲੇ ਲਈ ਅਸੀਂ
ਕਿਆ ਬਾਤ ਹੈ।
ਫਟਦੀ ਤਾਂ ਵਾ ਜ਼ਿਆਦਾ ਸੋਡਾ ਪਾਇਆ ਆ।
ਬਹੁਤ ਹੀ ਬਹੁਤ ਸ਼ੁਕਰਗੁਜ਼ਾਰ ਹਾਂ ਪੀਏਯੂ ਦੇ ਵੀ ਤੇ ਨਾਲ
ਅੱਛਾ।
ਇੱਕ ਭਿੰਡੀ ਦਾ ਵੀ ਪਾ ਦਿੰਦੇ ਆ ਸੱਤ ਜਿਹਾ,
ਨਾਲ ਜੇਪੀਜੀਏ ਦੇ ਵੀ।
ਹੂੰ ਸੱਤ
ਉਹ
ਅਸੀਂ ਉਮੀਦ ਕਰਦੇ ਹਾਂ
ਹਜ਼ਾਰ।
ਪਾ ਦਿੰਦੇ, ਇਹ 'ਚ ਕੁਛ ਨਹੀਂ ਪਾਇਆ।
ਕਿ ਇਹ ਐਸੋਸੀਏਸ਼ਨ
ਕਿਹੜਾ ਗੰਨਾ ਸੀ ਇਹ?
ਇਹ 'ਚ ਆਪਣਾ ਚੌਂਹਠ ਹੀ ਹੈ।
ਬਹੁਤ ਲੰਬੇ ਸਮੇਂ ਤੱਕ ਚੱਲੇਗੀ ਤੇ
ਚੌਂਹਠ ਦਾ, ਜੇ ਚੌਂਹਠ
ਹਾਂਜੀ, ਚੌਂਹਠ ਦਾ,
ਬਹੁਤ ਹੀ ਚੰਗੇ ਨਤੀਜੇ
ਕੇ ਚੌਂਹਠ?
ਚੌਂਹਠ।
ਚੌਂਹਠ ਆ।
ਲੈ ਕੇ ਆਵੇਗੀ।
ਹਾਂਜੀ, ਆਹ ਆਪਣੇ ਹੈਗਾ ਜੀ ਮਸਾਲੇ ਵਾਲਾ ਗੁੜ।
ਇਸ ਦੇ ਨਾਲ ਹੀ ਹੁਣ ਮੈਂ ਆਪਣੇ ਅਗਲੇ ਮਾਹਰ ਜਿਹੜੇ ਨੇ, ਜਿਹੜੇ ਕਿ ਪੋਟੈਟੋ 'ਚ ਬਹੁਤ ਦੇਰ ਤੋਂ
ਇਹ 'ਚ ਪਾਇਆ ਹੈ ਦੇਸੀ ਘਿਓ, ਕਾਲੀ ਮਿਰਚ, ਸੁੰਢ, ਜਵੈਣ, ਸੌਂਫ ਤੇ ਗਿਰੀ।
ਅੱਛਾ, ਕਿਆ ਬਾਤ ਹੈ।
ਕੰਮ ਕਰ ਰਹੇ ਨੇ ਤੇ ਉਹਨਾਂ
ਹਾਂਜੀ,
ਕੀ ਇਹ ਕਿਹੜੇ ਦਾ ਆ? ਚੌਂਹਠ ਦਾ ਹੀ,
ਨੇ ਬਹੁਤ ਸਾਰੀਆਂ ਜਿਹੜੀਆਂ ਪ੍ਰੈਕਟੀਕਲ
ਇਹ ਵੀ ਚੌਂਹਠ ਦਾ ਹੀ ਹੈ।
ਠੀਕ ਆ। ਤੁਹਾਡੇ ਚੌਂਹਠ
ਹਾਂਜੀ
ਪ੍ਰੋਬਲਮਸ ਹੈ, ਜਿਵੇਂ
ਕਾਮਯਾਬ ਆ।
ਹਾਂਜੀ, ਚੌਂਹਠ ਤੇ ਪਚਾਸੀ।
ਕਿ ਡਾਕਟਰ ਸਾਹਿਬ ਨੇ ਵੀ ਦੱਸਿਆ ਕਿ ਡਾਕਟਰ ਸੁਖਪਾਲ ਸ਼ਰਮਾ
ਅੱਛਾ, ਇਹ
ਹਾਂਜੀ,
ਵੱਖ-ਵੱਖ ਵੈਰਾਈਟੀਆਂ
ਕਦੋਂ ਬਣਿਆ ਆ ਗੁੜ?
ਇਹ ਮਤਲਬ ਅੱਠ ਕੁ ਦਿਨ ਪਹਿਲੋਂ ਬਣਿਆ।
ਤੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਤੇ
ਓਕੇ,
ਹਾਂਜੀ,
ਕੰਮ ਕਰਦੇ ਨੇ।
ਤੇ ਇਹ ਜਿਹੜਾ ਤੁਹਾਡਾ Organic ਆ?
ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਕਿ ਉਹ ਆਪਣੇ
Organic ਵੀਰੇ।
ਅੱਛਾ,
ਹਾਂਜੀ, Organic.
ਵਿਚਾਰ ਸਾਡੇ ਨਾਲ
ਕਲਾੜਾ ਕਿੱਥੇ ਆਪਣਾ?
ਹਾਂਜੀ,
ਸਾਂਝੇ ਕਰਨ। ਤੇ
ਕਲਾੜਾ ਉੱਥੇ ਪਿੰਡ ਹੀ?
ਆਪਣਾ ਹਾਂਜੀ ਪਿੰਡ ਹੀ ਹੈ ਜੀ ਅੰਮ੍ਰਿਤਸਰ।
ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਮੈਂ ਕਦੀ ਵੀ ਇਹਨਾਂ ਨੂੰ ਫੋਨ ਕਰਾਂ
ਠੀਕ ਆ, ਠੀਕ ਆ। ਜਦੋਂ ਮਰਜ਼ੀ ਆਵਾਜ਼ ਮਾਰ ਲਿਓ ਭਾਜੀ, ਮੈਂ
ਹਾਂਜੀ ਹਾਂਜੀ
ਤੇ ਮੈਂ ਇਹਨਾਂ ਨੂੰ
ਤੁਹਾਨੂੰ ਦੇ ਕੇ ਜਾਣਾ, ਜਦ
ਹਾਂਜੀ,
ਕਹਾਂ ਵੀ ਜੇ ਪੀ ਜੀ ਏ ਤੁਹਾਨੂੰ ਯਾਦ
ਮਰਜ਼ੀ ਆਵਾਜ਼ ਮਾਰ ਲਿਓ।
ਆ ਆਪਣਾ ਨੰਬਰ ਲਾ ਦੀ
ਨਹੀਂ ਤਾਂ ਜੇ ਕਿਸੇ
ਜੀ ਜੀ
ਤੇ ਨੜਿਨਵੇਂ
ਹੋਰ ਸਾਇੰਟਿਸਟ
ਜੀ ਜੀ
ਨੜਿਨਵੇਂ ਇੱਕ ਸੌ ਉਨਾਹਠ ਤੇ।
ਨੂੰ ਫੋਨ ਕਰੋ
ਸੋ ਬਾਈ
ਭਾਜੀ ਏਦਾਂ ਉਹ ਯਾਰ ਏਦਾਂ ਨਹੀਂ ਨਾ ਗੱਡੀ ਚੱਲਣੀ, ਗੁੜ ਦਾ ਟੇਸਟ ਕਰਨਾ ਬਣਦਾ ਭਾਜੀ।
ਤੇ ਉਹ ਸਾਨੂੰ ਅੱਗੋਂ ਕਈ ਵਾਰ ਕਹਿਣ ਲੱਗ ਪੈਂਦੇ ਆ, ਮੈਡਮ ਜੀ ਟਾਈਮ ਹੈ ਨਹੀਂ,
ਬਈ ਕਰਕੇ ਦੇਖ ਲਓ ਮੈਂ
ਭਾਈ ਟੇਸਟ ਕਰਾਓ ਯਾਰ, ਹੁਣ ਸਾਨੂੰ ਪਤਾ ਲੱਗੇ ਵੀ ਨਾਲੇ ਨਾ ਇੱਕ ਚੀਜ਼ ਹੋਰ ਦੱਸਣੀ ਆ ਸਾਨੂੰ ਤੁਸੀਂ
ਕੀ ਮੇਲੇ ਤੇ ਜਾਊਂਗਾ, ਅੱਜ ਮੇਰਾ ਦਿਨ ਪੂਰਾ ਲੱਗਦਾ ਆ। ਪਰ ਮੈਂ ਕਦੇ ਇਹਨਾਂ ਦੇ
ਹਾਂਜੀ ਹਾਂਜੀ ਸਰ।
ਵੀ ਪਛਾਣ ਕਿਵੇਂ ਕਰਨੀ ਆ ਵੀ ਵਾਕਈ ਜਿਹੜਾ ਗੁੜ ਓਰੀਜਨਲ ਕਿਹੜਾ ਆ।
ਮੂੰਹੋਂ ਇਹ ਗੱਲ ਨਹੀਂ ਸੁਣੀ। ਮੈਂ ਹਮੇਸ਼ਾ ਇੱਕੋ ਹੀ ਗੱਲ ਸੁਣੀ ਹੈ ਕਿ ਮੈਂ ਜਾਣਾ ਆ, ਮੈਂ
ਇਹ ਭਾਈ ਜਿਵੇਂ ਚਾਹ ਨਹੀਂ ਬਣਦੀ,
ਹਾਂ,
ਕਿਸਾਨਾਂ ਨੂੰ ਨਵੀਆਂ ਗੱਲਾਂ
ਉਹ ਤੇ ਡੁਪਲੀਕੇਟ ਹੋ ਗਿਆ।
ਅੱਛਾ
ਜੇ ਚਾਹ ਬਣ ਗਈ, ਦੁੱਧ ਫਟ ਗਿਆ, ਉਹ ਡੁਪਲੀਕੇਟ ਹੈ।
ਦੱਸਣੀਆਂ ਨੇ, ਤੇ ਮੈਂ ਮੇਰਾ ਬੜਾ ਜੀ ਕਰਦਾ ਹੁੰਦਾ ਕਿ ਸਾਡਾ ਹਰੇਕ ਸਾਇੰਸਦਾਨ ਡਾਕਟਰ
ਅੱਛਾ,
ਹਾਂਜੀ, ਜੇ ਆਪਣੀ ਚਾਹ ਬਣ ਗਈ, ਦੁੱਧ ਬਣ
ਸਤਪਾਲ ਸ਼ਰਮਾ ਦੀ ਤਰ੍ਹਾਂ ਡੈਡੀਕੇਟਿਡ ਹੋਵੇ
ਪਹਿਲਾਂ ਮੈਂ ਨਾ ਤੁਹਾਨੂੰ
ਗਿਆ ਸਹੀ।
ਤੇ ਇਸੇ ਤਰ੍ਹਾਂ
ਇੱਕ ਵਾਰੀ ਪੇਸੀਆਂ ਦਿਖਾਉਣੀਆਂ
ਭਾਜੀ ਸਿੰਪਲ ਆ ਪੇਸੀਆਂ ਦੇਖ ਲਓ।
ਕਿਸਾਨੀ ਨੂੰ ਹੋਰ ਨਵੀਆਂ ਨਵੀਆਂ
ਲੈ
ਭਾਜੀ, ਮੈਂ ਪਹਿਲਾਂ ਪੇਸੀਆਂ ਦਿਖਾਵਾਂ ਇੱਕ ਵਾਰੀ ਵੀ ਇਹ ਹਾਂ ਇਹਦੇ ਵਿੱਚ ਕੋਈ ਕਲਰ ਨਹੀਂ ਕਿਸੇ ਤਰੀਕੇ ਦਾ ਵੀ, ਕੋਈ ਵੀ ਪ੍ਰੀਜ਼ਰਵੇਟਿਵ ਮੈਨੂੰ ਲੱਗਾ ਨਹੀਂ ਹੈਗਾ, ਕਿਉਂਕਿ ਮੈਨੂੰ ਇੱਕ ਕਹਿੰਦੇ
ਲੋਕੀ ਰੰਗ ਪਾਉਂਦੇ ਆ, ਇਹ ਸਿੰਪਲ ਬਲੈਕ ਕਲਰ ਦਾ। ਹਾਂਜੀ, ਬਲੈਕ ਕਲਰ।
ਮੈਂ ਆ ਰਹੀ ਆ।
ਮਹਿਕ ਬੜੀ ਵਧੀਆ ਆ ਰਹੀ ਹੈ ਇਹਦੇ ਵਿੱਚੋਂ, ਸਪੈਸ਼ਲ ਜਿਹੜੇ ਗੁੜ ਦੀ ਹੁੰਦੀ ਆ ਨਾ।
ਠੀਕ ਆ।
ਹੁਣ
ਅੱਛਾ ਚੱਲ ਇੱਕ ਇੱਕ ਇਹ ਦੱਸੋ, ਜਦੋਂ ਨਾ ਮੂੰਹ ਚ ਪਾਓਗੇ ਫਿਰ ਮੈਂ ਤੁਹਾਨੂੰ ਕੁਐਸਚਨ ਕਰਦਾ।
ਹੂੰ
ਮੂੰਹ ਨੂੰ ਲੱਗਾ ਕਿਤੇ ਵੀ ਮੂੰਹ ਵੜਦਾ,
ਨਹੀਂ,
ਗਲ ਥੱਲੇ ਗਲ ਨੂੰ ਪਿਆ,
ਬਿਲਕੁਲ ਨਹੀਂ,
ਇਹਦਾ ਮਤਲਬ ਹੈ ਵੀ ਗੁੜ 'ਚ ਕੋਈ ਕੋਈ ਮਿਲਾਵਟ ਨਹੀਂ ਗਈ ਹੈਗੀ, ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਗੀ, ਹਨਾ?
ਮਿਲਾਵਟ ਨਹੀਂ, ਕੋਈ ਕਮੀ ਨਹੀਂ, ਬਿਲਕੁਲ।
ਆਹ ਚੀਜ਼ ਹੁੰਦੀ ਆ,
ਆਪਣੇ ਉਹ ਲਓ ਜੀ, ਬੋਰਡ ਦੀ ਬੋਰਡ ਦਾ ਲੈ ਲਿਓ,
ਯਾਰ ਇਹ ਦੇਸੀ ਜ਼ਰੂਰ ਕਦੇ
ਇਹ ਨਹੀਂ ਕਰਨਾ। ਹਾਂਜੀ ਬਣਦੀ ਗੱਲ, ਦੋਨੇ ਠੀਕ ਆ, ਵੈਰੀ ਗੁੱਡ ਬਾਈ ਜੀ।
ਪੂਰਾ ਘੈਂਟ
ਬੋਰਡ ਦੀ ਲੈ ਲਿਓ ਪਿੱਛੇ
ਜੀ ਅੱਛਾ ਜੀ,
ਸਾਰਾ ਐਡਰੈਸ ਤੇ।
ਓਕੇ। ਲਓ ਜੀ ਬਾਈ ਜੀ, ਆ ਨੰਬਰ ਵੀ ਇਹਨਾਂ ਦਾ ਥੱਲੇ ਡਿਸਪਲੇ ਕਰ ਰਿਹਾ, ਇਹਨਾਂ ਨੂੰ ਫੋਨ ਵੀ ਕਰ ਸਕਦੇ ਆ ਤੁਸੀਂ ਭਾਜੀ, ਹਨਾ? ਅਠਾਨਵੇਂ ਇੱਕ ਚਾਲੀ ਤਰੇਹਠ ਨੌ ਸੌ ਸੱਤ ਆ। ਲਓ ਜੀ, ਇਹ ਵੀ ਇਹਨਾਂ ਦਾ ਹੋ ਗਿਆ।
ਆ ਗਿਆ ਜੀ ਹੁਣ ਸੈਲਫ ਹੈਲਪ ਗਰੁੱਪ ਆਪਾਂ।
ਸੈਲਫ ਹੈਲਪ ਗਰੁੱਪ ਹੈਗਾ Patiala king self help group. ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sir.
Patiala self help, Patiala king self help group ਆ, ਹਨਾ?
ਇੱਥੇ ਨਾ ਮੈਨੂੰ ਸਾਰੇ ਚੀਜ਼ਾਂ ਨਾਲੋਂ ਨਾ ਬੈਸਟ ਪਤਾ ਕੀ ਲੱਗਾ ਭਾਜੀ?
ਹੂੰ
ਮੈਨੂੰ ਇਹ ਲੱਗਾ ਆਹ ਪਿੰਨੀ,
ਹਾਂ
ਮੈਨੂੰ ਆਹ ਪਿੰਨੀ ਤਾਂ ਬੈਸਟ ਲੱਗੀ ਵੀ ਇਹਦੇ ਵਿੱਚ ਇਹਨਾਂ ਨੇ ਕੋਈ ਖੰਡ ਤੇ ਸ਼ੂਗਰ, ਕੋਈ ਵੀ ਸ਼ੱਕਰ ਸ਼ੁੱਕਰ ਕਿਸੇ ਤਰੀਕੇ ਦੀ ਨਹੀਂ ਪਾਈ, ਇਹ 'ਚ ਸਿਰਫ ਕਹਿੰਦੇ ਖਜੂਰ ਪਾਈ ਹੋਈ ਹੈ। ਕਿਉਂ ਭੈਣ ਜੀ?
ਹਾਂਜੀ, ਇਹਦੇ ਵਿੱਚ ਛੋਲੇ, ਅਲਸੀ, ਤਿਲ, ਅਖਰੋਟ, ਬਦਾਮ, ਚਾਰੇ ਮਗਜ, ਦੇਸੀ ਘਿਓ, ਨਾ ਗੁੜ, ਨਾ ਸ਼ੱਕਰ, ਨਾ ਚੀਨੀ। ਇਹ 'ਚ ਸੁੱਕੀ ਖਜੂਰ ਐਡ ਕੀਤੀ ਹੋਈ ਆ।
ਕਿਆ ਬਾਤ ਹੈ, ਆਹ ਬਣੀ ਨਾ ਗੱਲ।
ਚੱਕੋ,
ਅਸਲ ਦੇ ਵਿੱਚ ਸਵਾਦ ਹੀ ਇਹ ਚੀਜ਼ ਆਉਂਦਾ ਜਿਹੜੀ ਖਾਣ ਵਾਲੀ ਚੀਜ਼ ਪ੍ਰੋਪਰ ਤਰੀਕੇ ਨਾਲ ਆਵੇ।
ਸ਼ੁਕਰ ਆ ਤੁਹਾਨੂੰ ਵੈਜ ਖਾਣੇ 'ਚ ਸਵਾਦ ਆਇਆ।
ਨਹੀਂ ਭਾਜੀ, ਮੈਨੂੰ ਪਿੰਨੀਆਂ ਬਹੁਤ ਪਸੰਦ ਹੈ। ਮੇਰੇ ਚੈਨਲ ਤੇ ਤੁਸੀਂ ਵੀਡੀਓ ਦੇਖਿਆ ਨਹੀਂ ਪਿੰਨੀਆਂ ਦੀਆਂ?
ਲੈ ਲੈ ਝੂਠੀਆਂ ਮੂਠੀਆਂ
ਹੱਦ ਹੋ ਗਈ ਯਾਰ। ਨਹੀਂ ਲੈ ਭਾਜੀ, ਹੱਦ ਕਰਤੀ ਤੁਸੀਂ।
ਆ ਗਈ ਆ
ਇਹ ਆਮਲਾ ਜੂਸ ਆ ਗਿਆ ਜੀ।
ਇਹ ਸਰ ਪਿਓਰ ਆਮਲਾ ਜੂਸ ਆ, ਇੱਕ ਵੀ ਬੂੰਦ ਇਹਦੇ ਵਿੱਚ ਪਾਣੀ ਦੀ ਨਹੀਂ ਹੈਗੀ।
ਆਮਲਾ ਜੂਸ।
ਇਹ ਹੇਅਰ ਤੇ ਵੀ ਲਗਾ ਸਕਦੇ ਹਾਂ ਆਪਾਂ, ਪੀ ਵੀ ਸਕਦੇ ਹਾਂ, ਪਾਚਨ ਕਿਰਿਆ ਠੀਕ ਕਰਦਾ ਸਰ।
ਭੈਣ ਜੀ ਜਿੱਦਾਂ ਇਹ ਕਿੰਨਾ ਚਿਰ ਰਹਿ ਜਾਊਗਾ?
ਸਰ, ਇਹਦੀ ਇੱਕ ਸਾਲ ਦੀ ਲਾਈਫ ਆ।
ਪਰ ਇਹ ਚ ਆਪਾਂ ਪ੍ਰੀਜ਼ਰਵੇਟਰ ਪਾਏ ਆ,
ਨਹੀਂ, ਇਹਨੂੰ ਸਰ ਅਸੀਂ ਬੋਟਲ ਨੂੰ ਸਟਰਲਾਈਜ਼ ਕੀਤਾ ਹੋਇਆ, ਮਤਲਬ ਅੱਸੀ ਡਿਗਰੀ ਤੇ ਬੋਇਲ ਕਰ ਦਿੱਤਾ ਜੂਸ ਵਿੱਚ ਪਾ ਕੇ ਬੋਟਲ।
ਮਤਲਬ? ਅੱਛਾ ਜੀ, ਠੀਕ ਆ।
ਹਾਂਜੀ, ਔਰ ਇਹਦੀ ਪਿਓਰਿਟੀ ਦੀ ਨਿਸ਼ਾਨੀ ਇਹ ਆ, ਅਗਰ ਇਹ 'ਚ ਪਾਣੀ ਹੁੰਦਾ ਤਾਂ ਬਿਲਕੁਲ ਕਲੀਨ ਹੁੰਦਾ।
ਅੱਛਾ ਜੀ, ਇਹ ਚੀਜ਼, ਅੱਛਾ ਜੀ,
ਹਾਂਜੀ, ਇਹ ਆਮਲੇ ਦੀ ਫਾਈਬਰ ਨੀਚੇ ਬੈਠੀ ਹੋਈ ਆ ਸਰ।
ਅੱਛਾ ਜੀ, ਠੀਕ ਆ। ਹੋਰ ਕਿਹੜੇ ਕਿਹੜੇ ਜੂਸ ਆ ਜੀ?
ਸਰ, ਇਹ ਐਪਲ ਸਾਈਡਰ ਆ, ਸੇਬ ਦਾ ਸਿਰਕਾ ਏ।
ਆਇਆ ਜੀ।
ਇਹ ਸਾਡਾ ਡੇਢ ਸਾਲ ਦੇ ਵਿੱਚ ਤਿਆਰ ਹੁੰਦਾ ਬਿਨਾਂ ਕਿਸੇ ਈਸਟ ਬੈਕਟੀਰੀਆ ਤੋਂ, ਨੈਚੁਰਲ।
ਕੀ ਇਹਦਾ ਪ੍ਰਾਈਸ ਕੀ ਰਹਿੰਦਾ ਜੀ ਇਹਦਾ?
ਸਰ, ਚਾਰ ਸੌ, ਅਸੀਂ ਤਿੰਨ ਸੌ ਪੰਜਾਹ ਦਾ ਹਾਫ ਲੀਟਰ ਦਿੰਦੇ ਆ ਇਹ।
ਤਿੰਨ ਸੌ ਪੰਜਾਹ ਹਾਫ ਲੀਟਰ। ਸਹੀ ਹੈ ਯਾਰ, ਸਹੀ ਆ ਭਾਜੀ ਪ੍ਰਾਈਸ।
ਬਿਲਕੁਲ ਬਿਲਕੁਲ।
ਔਰ ਵਿਦ ਮਦਰ ਹੈ ਸਰ।
ਅੱਛਾ ਜੀ, ਇਹ ਖੁਦ ਦੇ ਤਿਆਰ ਆ ਤੁਹਾਡੇ?
ਇਹ ਜਾਮਨ ਦਾ ਸਿਰਕਾ ਹੈ ਸਰ, ਸ਼ੂਗਰ ਵਾਲਿਆਂ ਵਾਸਤੇ ਆ।
ਹਾਂ,
ਇਹ ਸ਼ੂਗਰ ਨੂੰ ਮੇਨਟੇਨ ਰੱਖਦਾ ਤੇ ਫੁੱਲ ਬਾਡੀ ਨੂੰ ਡੀਟੌਕਸ ਕਰਦਾ ਹੈ।
ਹੂੰ
ਅੱਛਾ ਜੀ।
ਹਾਂਜੀ। ਅੱਗੇ ਸਾਡੇ ਕੋਲੇ ਧਾਗੇ ਵਾਲੀ ਮਿਸ਼ਰੀ ਚ ਬਣੀ ਹੋਈ ਗੁਲਕੰਦ ਹੈ ਜੀ।
ਲਓ ਜੀ,
ਹਾਂਜੀ।
ਇਹ ਉਹੀ ਮਿਸ਼ਰੀ ਆ, ਉਹ ਉਹੀ ਆ ਜਿਹੜੀ ਗੁਲਕੰਦ, ਜਿਹੜੀ ਬਾਈ ਕਹਿੰਦਾ ਲੱਖ ਰੁਪਇਆ ਸ਼ਰਤ ਲੱਗੀ ਹੋਈ ਆ। ਲੱਖ ਰੁਪਏ ਬਾਈ ਕੀ ਆ ਉਹ?
ਦੱਸੀ।
ਬਾਈ ਜੀ, ਇਹਦੀ ਸਾਨੂੰ ਰੈਸਪੀ ਪੁੱਛੀ ਜਾਂਦੇ ਨੇ ਵੀ ਕਿੱਦਾਂ ਬਣਾਈ ਆ, ਪਰ ਆਪਾਂ ਹਾਂ ਬਾਈ, ਆਪਾਂ ਨੂੰ ਹਾਂ ਇਹਦੀ ਰੈਸਪੀ ਆਪਾਂ ਨੂੰ ਬਾਰ ਪੁੱਛ ਰਹੇ, ਪਰ ਆਪਾਂ ਦੱਸੀ ਨਹੀਂ, ਕਿਉਂਕਿ ਇਹਨੂੰ ਮੇਨਟੇਨ ਕਰਨਾ ਬਹੁਤ ਔਖਾ।
ਅੱਛਾ, ਰੈਸਪੀ ਲੱਖ ਰੁਪਇਆ ਦੇ ਦੇ ਆ। ਕੀ ਬਾਤ ਹੈ,
ਟੇਸਟ ਬਿਲਕੁਲ ਜੈਨੂਅਨ ਆ, ਜਿਹੜਾ ਖਾਂਦਾ ਉਹ ਕਹਿੰਦਾ ਵਾਕਈ ਗੁਲਾਬ ਹੈਗਾ। ਸਾਡੀ ਬਹੁਤ ਜ਼ਿਆਦਾ ਇਹਨੂੰ ਪ੍ਰੋਡਕਟ ਨੂੰ ਪਿਆਰ ਮਿਲਿਆ।
ਕੀ ਬਾਤ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਸਹੀ ਸੀ, ਤੁਸੀਂ ਟੇਸਟ ਕੀਤੀ ਆ?
ਮੈਂ ਕੀਤੀ ਭਾਜੀ, ਕਮਾਲ ਦੀ।
ਸਹੀ ਆ। ਅੱਛਾ, ਇਹ ਇਹ ਕੀ ਆ?
ਇਹ ਮੋਰਿੰਗਾ ਹੈ ਜੀ, ਮੋਰਿੰਗਾ ਪਾਊਡਰ, ਕੱਲੇ ਪੱਤਿਆਂ ਦਾ ਪਾਊਡਰ ਹੈ।
ਅੱਛਾ, ਮਰਿੰਗੇ ਦਾ ਪਾਊਡਰ, ਪਾਊਡਰ ਹੈ ਪੱਤਿਆਂ ਦਾ ਪਾਊਡਰ।
ਹਾਂਜੀ। ਬਾਕੀ ਅਸੀਂ ਅਚਾਰ ਬਣਾਉਂਦੇ ਹਾਂ ਜੀ ਸਾਰੇ।
ਕਿਹੜੇ? ਅੱਛਾ ਜੀ,
ਸਾਡੇ ਕੋਲੇ ਕੱਚੀ ਹਲਦੀ ਦਾ ਅਚਾਰ ਹੈ ਜੀ। ਜੇ ਆਪਾਂ ਹੁਣ ਤੋਂ ਇਹਨੂੰ ਖਾਣਾ ਸ਼ੁਰੂ ਕਰਦੇ ਹਾਂ ਤਾਂ ਸਰਦੀਆਂ ਵਿੱਚ, ਫੁੱਲ ਸਰਦੀ ਵਿੱਚ ਜੁਆਇੰਟ ਪੇਨ ਨਹੀਂ ਹੁੰਦਾ ਜੀ, ਕਿਉਂਕਿ ਮੈਡੀਸਨ ਲੈਵਲ ਦਾ ਪਿੱਕਲ ਹੈ ਇਹ ਜੀ।
ਅੱਛਾ,
ਅੱਛਾ, ਕੱਚੀ ਹਲਦੀ ਦਾ ਅਚਾਰ ਹੈ ਇਹ।
ਹਾਂਜੀ, ਕੱਚੀ ਹਲਦੀ ਦਾ।
ਓਕੇ।
ਔਰ ਸਾਡੇ ਕੋਲੇ ਲਸਣ ਦਾ ਅਚਾਰ ਹੈ ਜੀ, ਦੇਸੀ ਲਸਣ ਦਾ ਅਚਾਰ ਹੈ, ਇਹ ਕੈਸਟਰੋਲ ਨਹੀਂ ਵਧਣ ਦਿੰਦਾ ਜੀ।
ਅੱਛਾ ਜੀ,
ਤੇ ਬਾਕੀ ਖੱਟੇ ਮਿੱਠੇ ਨਿੰਬੂ ਦੇ ਅਚਾਰ ਹੈ ਜੀ, ਤੇ ਗਾਜਰ ਦਾ ਅਚਾਰ ਹੈ, ਹਰੀ ਮਿਰਚ ਲਾਲ ਮਿਰਚ ਦਾ ਅਚਾਰ ਹੈ ਜੀ।
ਕੀ ਬਾਤ।
ਔਰ ਸਾਡੇ ਕੋਲੇ ਆਮਲਾ ਕੈਂਡੀ ਆ, ਜਿਹੜੀ ਕਿ ਮਿੱਠਾ ਘੱਟ ਇਹਦੇ ਵਿੱਚ, ਔਰ ਅਸੀਂ ਇਹਨੂੰ ਦੇਸੀ ਖੰਡ ਦੇ ਵਿੱਚ ਬਣਾਇਆ, ਸਨ ਡਰਾਈ ਆ ਇਹ।
ਅੱਛਾ ਜੀ,
ਹਾਂਜੀ, ਇਹ ਧੁੱਪ ਦੇ ਵਿੱਚ ਸੁੱਕੀ ਹੋਈ ਹੈ ਤੇ ਮਿੱਠਾ ਘੱਟ ਇਹਦੇ ਵਿੱਚ।
ਦੇਸੀ ਖੰਡ ਹੈ।
ਇਹ ਦੇਸੀ ਸ਼ੱਕਰ ਹੈ ਸਰ।
ਅੱਛਾ ਜੀ, ਠੀਕ, ਆਹ ਖੰਡ ਹੈ।
ਹਾਂਜੀ ਹਾਂਜੀ, ਇਹ ਦੇ- ਦੇਸੀ ਖੰਡ ਹੈ ਸਰ, ਡੇਢ ਸੌ ਰੁਪਏ ਕਿਲੋ।
ਕੀ ਰੇਟ ਹੈ ਖੰਡ ਦਾ? ਡੇਢ ਸੌ ਕਿਲੋ। ਬਹੁਤ ਜ਼ਿਆਦਾ ਜਾਇਜ਼ ਰੇਟ ਹੈ, ਬਹੁਤ ਜ਼ਿਆਦਾ ਜਾਇਜ਼।
ਡੇਢ ਸੌ ਰੁਪਏ ਕਿਲੋ।
ਡੇਢ ਸੌ ਰੁਪਏ ਨੂੰ ਕਿਲੋ ਦੇਸੀ ਖੰਡ ਭਾਜੀ, ਬਹੁਤ ਜ਼ਿਆਦਾ ਜਾਇਜ਼ ਰੇਟ ਆ, ਕਿਉਂਕਿ ਭਾਜੀ ਆਪ ਬਣੀ ਆ, ਆਪ ਮਤਲਬ ਇਹਨਾਂ ਨੇ ਹੱਥੀਂ ਬਣਾਇਆ ਆ।
ਅੱਛਾ, ਹਾਂ, ਹੂੰ, ਬਿਲਕੁਲ ਬਿਲਕੁਲ।
ਤੇ ਜਿਵੇਂ ਸ਼ੂਗਰ ਵਾਲੇ ਲਈ ਸਰ, ਇਹ ਇੱਕ ਹੈਲਦੀ ਡਾਈਟ ਆ, ਇਹ ਸਪਾਈਸੀ ਚਣੇ ਬਣਾਏ ਆ ਅਸੀਂ।
ਇਹ ਇਹ ਆਪਾਂ ਬਾਅਦ ਟੇਸਟ ਕਰਦੇ ਹਾਂ।
ਅੱਛਾ ਜੀ,
ਹਾਂਜੀ
ਅੱਛਾ ਜੀ। ਤੋ ਜੇ ਤੁਸੀਂ ਆਨਲਾਈਨ ਭੇਜ ਦਿੰਦੇ ਹੋ?
ਹਾਂਜੀ ਸਰ।
ਭੇਜ ਦਿੰਦੇ ਆ ਭਾਜੀ।
ਹਾਂਜੀ ਹਾਂਜੀ, ਆਨਲਾਈਨ।
ਡਿਲੀਵਰੀ ਕਰ ਦਿੰਦੇ ਹੋ?
ਹਾਂਜੀ, ਡਿਲੀਵਰੀ ਕਰਦੇ ਨੇ ਸਰ।
ਅੱਛਾ, ਆਹ ਨੰਬਰ ਇਹਨਾਂ ਦੇ ਦੇ ਦਿਓ ਭਾਜੀ, ਹਨਾ, ਵੀ ਜੇ ਕੋਈ ਚਾਹੁੰਦਾ ਤਾਂ ਇਹਨਾਂ ਨਾਲ ਸੰਪਰਕ ਕਰ ਲਵੇ ਭਾਜੀ।
ਕੀ ਬਾਤ ਹੈ, ਬਿਲਕੁਲ ਜੀ। ਨੰਬਰ ਨੋਟ ਕਰ ਲਓ ਜੀ ਤੁਸੀਂ,
ਅਠਾਨਵੇਂ ਪੰਜ ਚੁਰੰਜਾ
ਕਿਉਂਕਿ ਮੈਨੂੰ ਹੁਣ ਇਹ ਲੱਗਦਾ
ਤਿੰਨ ਪਚਵੰਜਾ,
ਚੁਰਾਸੀ ਤਿੰਨ ਪਚਵੰਜਾ।
ਕਿ ਕੁਛ ਅਲਮਾ ਦਾ
ਤੇ ਦੂਜਾ ਨੰਬਰ ਹੈਗਾ ਸੱਤਰ ਜ਼ੀਰੋ ਅਠਾਨਵੇਂ
ਠੀਕ ਆ, ਇੱਕ ਹੋਰ ਆ
ਕਿਉਂਕਿ ਮੇਰਾ ਫੀਲਡ ਥੋੜ੍ਹਾ
ਬਵੰਜਾ ਚਾਰ ਸੌ ਅਠਾਰਾਂ।
ਹਨਾ, ਦੋ ਨੰਬਰ ਆ ਇਹਨਾਂ ਦੇ, ਸੰਪਰਕ ਕਰ ਸਕਦੇ ਹੋ ਭਾਈ।
ਕੀ ਬਾਤ ਹੈ। ਓਹੋ,
thank you ਜੀ, ਬਹੁਤ ਸ਼ੁਕਰੀਆ।
ਬਹੁਤ ਸਾਰੇ ਸੀਨੀਅਰ ਦੀ ਫਸਲ ਬਾਰਾਂ ਤੋਂ ਚੌਦਾਂ ਮਹੀਨੇ ਖੇਤ
ਚਲੋ,
ਤੇ ਹੁਣ ਵਾਰੀ ਹੈਗੀ ਇਹਨੂੰ ਟੇਸਟ ਕਰਨ ਦੀ।
ਵਿੱਚ ਰਹਿੰਦੀ ਹੈ। ਔਰ ਕਿਉਂਕਿ ਜਿਹੜਾ ਸਾਡਾ ਦੁਆਬੇ ਦਾ ਏਰੀਆ ਹੈ ਜਾਂ ਮਾਝੇ ਦਾ ਏਰੀਆ ਹੈ, ਇਸ ਏਰੀਏ ਦੇ ਵਿੱਚ ਅੱਜ ਦੀ ਡੇਟ ਵਿੱਚ ਅਸੀਂ ਗੱਲ ਗੱਲ ਕਰਦੇ ਹਾਂ ਤੇ ਸਵਾ ਕੁ ਲੱਖ ਹੈਕਟੇਅਰ ਗੰਨੇ ਦੀ ਜਿਹੜੀ ਹੈ ਕਾਸ਼ਤ ਕੀਤੀ ਜਾਂਦੀ ਹੈ।
ਟੇਸਟ ਕਰਨ ਵਾਸਤੇ ਤੁਹਾਨੂੰ ਪਤਾ ਹੀ ਆ, ਫਿਰ ਆਪਣਾ ਕੰਮ ਸਿੰਪਲ ਸੌਖਾ ਹੁੰਦਾ। ਹੂੰ
ਔਰ ਉਹ ਜੋ ਸਵਾ ਲੱਖ ਹੈਕਟੇਅਰ ਦਾ ਜਿਹੜਾ ਕਮਾਂਦ ਗੰਨਾ ਹੈ, ਉਹਦੀ ਜਿਹੜੀ ਪਿੜਾਈ ਕਰਨੀ ਹੈ ਨਾ, ਅੱਜ ਦੀ ਡੇਟ ਵਿੱਚ ਪੰਦਰਾਂ
ਬਣਦੀ ਗੱਲ ਸਹੀ ਆ।
ਐਂਡ
ਖੰਡ ਮਿੱਲਾਂ ਨੇ ਉਸ ਗੰਨੇ ਨੂੰ ਪੀੜਦੀਆਂ।
ਅੱਛਾ, ਬਣ ਗਈ ਗੱਲ ਜਾਣੀ।
ਤੇ ਉਹ ਜਿਹੜੀਆਂ ਖੰਡ ਮਿੱਲਾਂ ਨੇ, ਉਹਨਾਂ ਦੇ ਵਿੱਚੋਂ ਨੌ ਜਿਹੜੀਆਂ ਹੈਗੀਆਂ ਨੇ ਉਹ ਕੋਆਪਰੇਟਿਵ ਨੇ, ਸਹਿਕਾਰੀ ਨੇ, ਤੇ ਜਿਹੜੀਆਂ ਅਜੇ ਛੇ ਨੇ ਉਹ ਨਿੱਜੀ ਮਿੱਲਾਂ ਨੇ।
ਜਿਹੜੀ ਖਜੂਰ ਦੀ ਮਿਠਾਸ ਆ ਰਹੀ ਹੈ ਨਾ ਹਲਕੀ ਹਲਕੀ, ਉਹ ਕਮਾਲ ਜਿਹਾ ਕਰਦੀ ਹੈ।
ਤੇ ਬਾਕੀ ਵਧੀਆ, ਬਹੁਤ ਵਧੀਆ।
ਜੇ ਹੁਣ ਇਸ ਫਸਲ ਦੀ ਆਪਾਂ ਗੱਲ ਕਰਦੇ ਹਾਂ, ਔਰ ਇਸ ਫਸਲ ਦਾ ਕਿਉਂਕਿ ਬਾਰਾਂ ਤੋਂ ਚੌਦਾਂ ਮਹੀਨੇ ਖੇਤ ਵਿੱਚ ਰਹਿੰਦੀ ਹੈ, ਇਹਦੀ ਜਿਹੜੀ ਵਿਉਂਤਬੰਦੀ ਹੈ, ਆਪਾਂ ਕੀ ਕਰਦੇ ਹਾਂ ਕਿ ਗੰਨਾ ਜਾਂ ਕਮਾਦ ਲਾਉਣ ਦੀ ਤੇ ਸ਼ੁਰੂਆਤ ਕਰ ਦਿੰਦੇ ਹਾਂ, ਪਰ ਉਹਦੀ ਪਲਾਨਿੰਗ ਨਹੀਂ ਕਰਦੇ।
ਸਿੰਪਲ ਜੀ ਪਿੰਨੀ, ਕਹਿੰਦੇ ਨਾ ਅਲਸੀ ਦੀ ਪਿੰਨੀ ਤਾਂ ਤੁਹਾਡੀ ਡੇਲੀ ਜ਼ਰੂਰਤ ਵਿੱਚ ਹੋਣੀ ਚਾਹੀਦੀ ਆ, ਇਸ ਕਰਕੇ ਬਹੁਤ ਵਧੀਆ ਲੱਗਾ ਮੈਨੂੰ। ਤੇ ਰੇਟ ਵੀ ਬਹੁਤ ਵਾਜਬ ਆ, ਸਾਢੇ ਪੰਜ ਸੌ ਰੁਪਏ ਕਿਲੋ। ਮੰਨ ਲਓ ਜੇ ਵਿੱਚ ਖੰਡ ਜਾਂ ਆਪਾਂ ਸ਼ੱਕਰ ਨਹੀਂ ਪਾਈ ਹੈਗੀ ਤਾਂ ਸਾਢੇ ਪੰਜ ਸੌ ਰੁਪਏ ਕਿਲੋ ਬਹੁਤ ਵਾਜਬ ਰੇਟ ਹੈ।
ਜਦੋਂ ਦੀ ਅਸੀਂ ਪਲਾਨਿੰਗ ਸਿਸਟਮੈਟਿਕ ਤਰੀਕੇ ਨਾਲ ਨਹੀਂ ਕਰਦੇ, ਔਰ ਉਹ ਦਰਮਿਆਨੀ ਕਿਸਮ
So thank you so much.
ਹਾਂਜੀ ਬਾਈ ਜੀ, ਅੱਗੇ ਆਏ ਆ ਆਪਾਂ ਬਾਈ ਹੋਰਾਂ ਕੋ ਕੇ ਐਸ ਐਗਰੋ ਪ੍ਰੋਡਕਟ।
ਦੀ ਫੱਗਣ ਵਾਲੀ ਬਿਜਾਈ ਤੇ ਦੋ ਖੇਤ ਦਾ ਮੋਢਾ ਰੱਖੀਏ। ਇਹਦੇ 'ਚ ਇਹ ਹੋ ਜਾਂਦਾ ਕਿਉਂਕਿ ਸਾਡੇ ਇੱਥੇ ਜਿਹੜੀ ਗੰਨੇ ਦੀ ਮਾਰਕੀਟਿੰਗ ਹੈ ਉਹ
ਇਹ ਬੰਦੇ ਕਲਿਆਣ ਪਿੰਡ ਤੋਂ ਤੇ
ਜੀ ਵੀਰ ਜੀ, ਕਲਿਆਣ ਪਿੰਡ,
ਪਰਚੀ ਸਿਸਟਮ ਤੇ ਚੱਲਦੀ ਹੈ।
ਪਟਿਆਲਾ ਜ਼ਿਲ੍ਹਾ ਆ,
ਜ਼ਿਲ੍ਹਾ ਪਟਿਆਲਾ, ਨਾਭਾ ਰੋਡ ਤੇ।
ਜਿੱਦਾਂ ਹੁਣ ਮਿੱਲਾਂ ਸਟਾਰਟ ਹੋ ਗਈਆਂ
ਨਾਭਾ ਰੋਡ ਆ।
ਹਾਂਜੀ
ਘੱਟੋ ਘੱਟ ਇੱਕ ਸੌ ਤੀਹ ਪੈਂਤੀ ਦਿਨ ਜਾਂ ਡੇਢ ਸੌ ਕੁਇੰਟਲ ਤੱਕ ਮਿੱਲ ਚੱਲਦੀ ਹੈ, ਤੇ ਉਹਦੇ 'ਚ ਪਰਚੀ ਸਿਸਟਮ
ਠੀਕ ਆ ਸਰ। ਸਰ ਦੇਖੋ ਜੀ ਕੀ ਕੀ ਹੈ, ਆ ਜਾਓ ਜੀ, ਦਿਖਾਇਓ ਮਾੜਾ ਜਿਹਾ, ਮਾੜਾ ਝਾਤ ਜਰਾ। ਪਹਿਲਾਂ ਗੁੜ ਤੇ ਹੀ ਆ ਜਾਓ।
ਹਾਂਜੀ ਗਾਜਰ ਵਾਲਾ ਗੁੜ ਆ ਗਿਆ ਸਰ ਆਪਣੇ ਕੋਲ।
ਜੇ ਅਸੀਂ ਵਿਉਂਤਬੰਦੀ ਨਾ ਕੀਤੀ ਹੋਵੇ ਫਿਰ ਸਾਨੂੰ ਉੱਥੇ ਸਰਵੇਅਰਾਂ ਦੇ ਪਿੱਛੇ ਭੱਜਣਾ
ਆ ਕਰੋ ਜੀ, ਕਰੋ ਕਰੋ।
ਲਿਆਓ ਜੀ,
ਪੈਂਦਾ ਕਿ ਸਾਨੂੰ ਯਾਰ
ਗਾਜਰ ਵਾਲਾ ਗੁੜ ਆ,
ਲਿਆਓ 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 ਲਿਆਓ, ਚੈੱਕ ਕਰਾਓ
ਪਰਚੀ ਦੇ ਦੇ, ਸਾਡੇ
ਗਾਜਰ ਵਾਲਾ ਗੁੜ
ਯਾਰ, ਮੈਂ ਹੁਣ ਚੈੱਕ ਕਰਨੀ ਅੱਜ।
ਹੁਣ ਲੇਬਰ ਵਿਹਲੀ ਬੈਠੀ ਹੈ, ਲੈ ਕੇ ਜਾਣਾ ਮਿਲ ਚ ਪਾਉਣਾ।
ਲੈ ਬਈ, ਗਾਜਰ ਵਾਲਾ ਗੁੜ
ਤੇ ਜਦੋਂ ਅਸੀਂ ਉਹਦੀ ਮਾਰਕੀਟਿੰਗ ਕਰਨੀ ਹੈ, ਉਹਦੀ ਜਿਹੜੀ ਵਿਉਂਤਬੰਦੀ
ਔਰ
ਅਸਲ ਦੇ ਵਿੱਚ ਮੈਨੂੰ ਲੱਗਦਾ ਕਿਤੇ ਅਹ, ਜਿਹੜੇ ਅਹ, ਕੀ ਕਹਿੰਦੇ ਉਹਨੂੰ, ਇਹਦੇ ਵਿੱਚ ਗਾਜਰ ਸੁੱਕ ਨਹੀਂ ਜਾਂਦੀ?
ਕਰਨੀ ਹੈ, ਕਿਉਂਕਿ ਸਭ ਤੋਂ ਪਹਿਲੇ ਜਿਹੜੀ ਪਰਚੀ ਆਉਣੀ ਹੈ ਸਾਨੂੰ ਉਹ ਅਗੇਤੀ ਕਿਸਮ ਦੇ ਮੋਢੇ ਦੀ ਆਊ।
ਤੁਸੀਂ ਖਾਓ ਤਾਂ ਸਹੀ,
ਉਸ ਤੋਂ ਬਾਅਦ ਜਿਹੜੀ ਅੱਸੂ ਵਾਲੀ ਬਿਜਾਈ ਹੈ ਉਹਦੀ ਅਗੇਤੀ ਦੀ ਆਊਗੀ।
ਬਣੀ ਗੱਲ।
ਉਸ ਤੋਂ ਬਾਅਦ ਕੀ ਹੈ ਵੀ ਜਿਹੜਾ ਸਾਡਾ ਫੱਗਣ ਦਾ ਮੋਢਾ
ਅੱਗੇ ਆਓ ਸਰ।
ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਮੂੰਗਫਲੀ ਵਾਲਾ ਗੁੜ ਆ ਗਿਆ ਸਰ।
ਦਰਮਿਆਨੀ ਕਿਸਮ ਦਾ ਉਹਦੀ ਆਊਗੀ। ਉਸ ਤੋਂ ਬਾਅਦ ਜਿਹੜਾ ਸਾਡਾ
ਅੱਛਾ ਜੀ,
ਹਾਂਜੀ,
ਫੱਗਣ ਵਾਲਾ ਅਗੇਤੀ ਕਿਸਮ ਦਾ ਉਹਦੀ ਆਊਗੀ।
ਕਰੋ ਜੀ
ਲਾਸਟ ਦੇ ਵਿੱਚ ਦਰਮਿਆਨੀ ਕਿਸਮ ਦੇ
ਥੋੜਾ ਭਾਜੀ, ਬਿਲਕੁਲ ਥੋੜਾ
ਥੋੜਾ,
ਬੀਜਣ ਗੰਨੇ ਦੀ ਆਊਗੀ।
ਥੋੜਾ ਥੋੜਾ।
ਇਹਦੇ ਪਿੱਛੇ ਸਾਨੂੰ ਫਿਰ ਕਿਸੇ ਵੀ ਮਿਲ ਦੇ ਮੁਲਾਜ਼ਮ ਜਾਂ ਕਿਸੇ ਵੀ ਸਰਵੇਅਰ ਦੇ ਪਿੱਛੇ ਭੱਜਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੀ ਲੇਬਰ ਦੀ ਵਿਉਂਤਬੰਦੀ ਤੇ ਸਾਡੀ
ਨਹੀਂ, ਆ ਵਾਲਾ
ਬਣਦੀ ਗੱਲ।
ਆ ਗਿਆ।
ਅੱਗੇ ਸਰ, ਅੱਗੇ ਜੀ।
ਉਸ ਤੋਂ ਬਾਅਦ ਆਪਣਾ ਅਲਸੀ ਦਾ ਗੁੜ ਆ ਗਿਆ ਜੀ।
ਪੂਰੀ ਆ ਜਾਂਦੀ ਹੈ, ਕਿਉਂਕਿ ਕ੍ਰੌਪ ਨੂੰ ਪੂਰਾ ਸਮਾਂ ਤੇ ਪੂਰਾ ਸਪੇਸ ਮਿਲ ਜਾਂਦਾ।
ਚਲੋ ਸਰ, ਆਹ ਟੇਸਟ ਕਰੋ ਜੀ ਅਲਸੀ ਵਾਲਾ, ਤੁਹਾਡੇ ਕੰਮ ਦਾ ਆ।
ਉਹਦੇ ਵਿੱਚ ਕੀ ਹੈ ਕਿ ਕਮਾਦ ਦਾ ਝਾੜ ਪੂਰਾ ਮਾਰਕੀਟਾਂ ਨੂੰ
ਮੈਨੂੰ ਅੱਜ ਨਾ ਲੱਗਦਾ ਵੀ ਅੱਜ ਮੈਂ ਮਿੱਠਾ ਖਾ ਖਾ ਕੇ
ਕਿਲੋ ਕੁ ਗੁੜ ਖਿਲਾਤਾ ਮੈਂ ਸਵੇਰ ਦਾ।
ਮਿਲ ਜਾਂਦਾ ਤੇ ਮਿਲ ਨੂੰ ਪੂਰੀ ਰਿਕਵਰੀ ਮਿਲ ਜਾਂਦੀ।
ਸਹੀ ਗੱਲ ਆ, ਪੱਕੀ ਗੱਲ ਆ।
ਹੈਂ,
ਪਰ ਜੇ ਇਹਦਾ ਅਸੀਂ ਸਹੀ ਮਾਅਨੇ ਦੇ ਵਿੱਚ ਜੇ ਮੈਂ
ਹੂੰ
ਬਣੀ ਗੱਲ।
ਗੱਲ ਕੀਤੀ ਅਗਰ ਜੇ ਅਸੀਂ ਫਸਲ
ਚਲੋ ਭਾਜੀ ਅੱਗੇ ਆਓ ਜਰਾ,
ਉਸ ਤੋਂ ਬਾਅਦ ਆ ਗਿਆ ਆਪਣਾ ਸੌਂਫ ਜਮੈਣ ਵਾਲਾ ਗੁੜ ਆ ਗਿਆ, ਪੇੜੀ ਵਾਲਾ ਜੀ।
ਲੈਣਾ ਹੋਵੇ, ਜਿੱਦਾਂ ਕਿ ਪਹਿਲੇ ਵੀ ਗੱਲ ਆਈ ਸੀ ਪੁਰਾਣੀ
ਤੋੜੋ ਜੀ ਇਹਨੂੰ।
ਨਹੀਂ ਭਾਜੀ,
ਕਹਾਵਤ ਸੀਗੀ ਕਮਾਦ ਦੇ ਵਿੱਚ ਕਿ ਦਸ ਤੋਂ ਬਾਅਦ
ਸੌਂਫ ਜਵੈਣ ਖਾਓ ਯਾਰ ਭਾਜੀ।
ਉਹ ਬੱਸ ਕਰ ਭਰਾਵਾ, ਉਹ ਨਹੀਂ ਬਸ
ਉਹ ਨਹੀਂ ਨਹੀਂ,
ਮਿਲਦਾ ਨਹੀਂ ਹੈ।
ਭਾ,
ਉਹ ਨਹੀਂ,
ਧਿਆਨ ਨਾਲ ਅਲੱਗ-ਅਲੱਗ
ਉਹ ਮਾਰਾ ਵਲੌਗ ਆਪਣਾ ਨਾ ਜੀ, ਮਾਰਾ ਵਲੌਗ ਆਪੋ
ਬਹੁਤ ਚਿਕਨ ਖਾ ਲੈ,
ਸਾਨੂੰ ਜਿਹੜੀਆਂ ਰਵਾਇਤੀ
ਆਪਣਾ ਹੈ, ਏਦਾਂ ਕਰਦੀ ਗੱਲ ਹੈ।
ਬਹੁਤ ਬੱਕਰੇ ਖਾ ਲੈ।
ਤੋਂ ਨਿਕਲ ਕੇ
ਹੈਂ,
ਤਿਲਾਂ ਦਾ ਗੁੜ ਖਾਓ
ਜਿਹੜੀਆਂ ਨਵੀਆਂ
ਮਾੜ ਜਾ, ਤਿਲਾਂ
ਜੀ।
ਤਕਨੀਕਾਂ ਨੇ ਉਹਨਾਂ ਤੇ ਆਉਣਾ ਪਊ।
ਵਾਲਾ ਖਾਓ ਜਰਾ, ਇਹਨਾਂ ਤਿਲਾਂ 'ਚ ਤੇਲ ਹੋਣਾ ਆ।
ਮਿਸਾਲ ਦੇ ਤੌਰ ਤੇ ਅਗਰ ਅਸੀਂ ਅੱਸੂ ਦੀ ਬਿਜਾਈ
ਮੈਨੂੰ
ਖਾਓ ਖਾਓ।
ਕਰਦੇ ਹਾਂ ਤੇ ਅਸੀਂ ਅਗਰ ਕਮਾਦ ਦੀ ਖੇਤੀ ਕਰਨੀ ਹੈ ਤਾਂ ਉਹਨੂੰ ਅਸੀਂ
ਲੱਗਦਾ ਤੇਲਾ ਤੇਲ ਆਪਣਾ ਨਿਕਲਣਾ।
ਆ ਆ ਪਿੰਨੀ ਕਾਹਦੀ ਆ?
ਲਾਹੇਵੰਦ ਕਿਉਂਕਿ ਬਾਰਾਂ ਤੋਂ ਚੌਦਾਂ ਰੱਖ ਕੇ ਅਸੀਂ ਜਦੋਂ ਮਿਲ ਦੇ ਯਾਰਡ 'ਚ ਟਰਾਲੀ ਲੈ ਕੇ ਜਾਣੀ ਹੈ, ਅੱਜ ਦੀ
ਇਹ ਨਾਰੀਅਲ ਦੀ ਡਰਾਈ ਫਰੂਟ ਪਾ ਕੇ ਗੁੜ ਦੇ ਵਿੱਚ ਪਿੰਨੀ ਬਣਾਈ ਹੈ ਸਰ ਆਪਣੇ।
ਗੁੜ ਦੀ ਪਿੰਨੀ, ਪਰ ਇਹ ਪੂਰੀ ਤਾਂ ਨਹੀਂ ਖਾਧੀ ਜਾਂਦੀ ਹੋਣੀ।
ਡੇਟ ਵਿੱਚ ਅਗਰ ਔਸਤਨ ਝਾੜ ਚਾਰ ਸੌ ਸਵਾ ਚਾਰ ਸੌ ਕੁਇੰਟਲ ਤੋਂ ਥੱਲੇ ਆਉਂਦਾ ਤਾਂ ਫਿਰ ਇਹ ਫਸਲ ਲਾਹੇਵੰਦ ਨਹੀਂ ਹੈ।
ਨਹੀਂ ਨਹੀਂ ਨਹੀਂ, ਪਰ ਰੌਲਾ ਤੇ ਮੇਨ ਇਸ ਚੀਜ਼ ਦਾ ਵੀ ਆਪਾਂ ਹਰੇਕ ਚੀਜ਼ ਨੂੰ ਇੰਨਾ ਜ਼ਿਆਦਾ ਗੁੜ ਕਾਹਲੀ ਪਾ ਦੇਣਾ।
ਜੇ ਅਸੀਂ ਚਾਰ ਸੌ ਤੋਂ ਸਵਾ ਚਾਰ ਸੌ ਕੁਇੰਟਲ ਝਾੜ ਲੈਣਾ ਹੈ ਤਾਂ ਜਿਹੜਾ ਸਾਡਾ ਰਵਾਇਤੀ ਢੰਗ ਹੈ ਦੋ ਫੁੱਟ, ਢਾਈ ਫੁੱਟ, ਤਿੰਨ ਫੁੱਟ ਤੇ ਕਮਾਦ ਨੂੰ
ਖਾਓ ਤਾਂ ਸਹੀ।
ਠੀਕ ਆ, ਆਪਾਂ ਇੱਕ ਵੈਰਾਈਟੀ ਬਣਾਉਂਦੇ ਆ ਚੀਜ਼ ਨੂੰ ਲੈ ਕੇ,
ਲਾਉਣਾ ਤੇ ਵੈਰਾਈਟੀ ਦੀ ਚੋਣ ਕਰਨਾ ਕਿ ਚੰਗੇ ਝਾੜ ਵਾਲੀ ਵੈਰਾਈਟੀ ਲੈਣੀ ਹੈ ਤੇ
ਹਾਂ
ਪਰ ਹਰੇਕ ਚੀਜ਼ ਨੂੰ ਅਲੱਗ-ਅਲੱਗ ਵੈਰਾਈਟੀ ਦੇ ਗੁੜ ਗੁੜ ਦੇ ਹਿਸਾਬ ਨਾਲ ਹੋਣਾ ਚਾਹੀਦਾ ਜੀ।
ਸਾਨੂੰ ਫੋਲੋ ਕਰਨੀ ਪੈਣੀ। ਮਿਸਾਲ ਦੇ ਤੌਰ ਤੇ ਅਗਰ ਅਸੀਂ ਅੱਸੂ
ਅੱਛਾ, ਅੱਗੇ
ਹਾਂਜੀ, ਤੇ ਇਸ
ਦੇ ਵਿੱਚ
ਕੀ ਆ ਜੀ?
ਤਰ੍ਹਾਂ ਇੱਕ ਆਪਣੇ ਕੋਲੇ ਅਲਸੀ ਦੀ ਪਿੰਨੀ ਹੁੰਦੀ ਇਸ ਤਰ੍ਹਾਂ ਬਣਾਈ ਹੋਈ, ਉਹ
ਜਿਹੜੀ ਸਾਡੇ ਹੁਣ
ਅੱਛਾ,
ਇਸ ਟਾਈਮ ਖਤਮ ਹੋ ਚੁੱਕੀ
ਸਤੰਬਰ ਅਕਤੂਬਰ ਦੇ ਵਿੱਚ
ਖਤਮ
ਹੈ ਜੀ ਆਪਣੇ ਕੋਲ।
ਬਿਜਾਈ,
ਹੋ ਗਈ।
ਤੇ ਇੱਕ
ਆਹ ਕਿਹੜਾ ਆ ਜੀ?
ਦੋ ਫੁੱਟ ਦੀ ਬਜਾਏ ਢਾਈ ਫੁੱਟ ਤੋਂ
ਇਹ ਤਿਲਾਂ ਵਾਲਾ ਗੁੜ ਆ ਗਿਆ ਜੀ ਆਪਣਾ ਜਿਹੜਾ ਬਾਈ ਨੇ ਟੇਸਟ।
ਇਹ ਕਰਾਤਾ ਟੇਸਟ?
ਹਾਂਜੀ, ਤੇ ਇਸ ਤੋਂ ਬਾਅਦ ਆਇਆ
ਅੱਛਾ ਜੀ,
ਦੀ ਔਰ ਵਾਈਡਰ ਰੋ ਸਿਸਟਮ
ਇਹ ਵੀ ਟੇਸਟ ਕਰਵਾਤਾ।
ਇਹ ਵੀ ਸੇਮ ਹੀ ਸੀ,
ਦਾ ਨਾਂ ਲਿਖਿਆ ਹੋਇਆ,
ਹਾਂਜੀ ਸਰ।
ਇਹ ਵੀ ਸੇਮ ਹੀ ਸੀਗਾ।
ਉਹਦੇ ਤੇ ਸਾਨੂੰ ਜਾਣਾ ਪਊ।
ਸਹੀ ਹੈ ਜੀ।
ਜਦੋਂ ਅਸੀਂ
ਅੱਛਾ,
ਉਸ ਤੋਂ ਬਾਅਦ ਗਾਜਰ ਇਹਦਾ ਆਪਣਾ ਹਲਦੀ ਵਾਲਾ ਗੁੜ ਆ ਗਿਆ ਜੀ, ਹਲਦੀ, ਸੁੰਡ, ਜਮੈਣ।
ਉਹਦੇ ਤੇ ਜਾਂਦੇ ਹਾਂ, ਨੰਬਰ ਇੱਕ ਫਾਇਦਾ ਇਹ ਹੁੰਦਾ ਕਿ ਸਾਨੂੰ ਬੀਜ ਘੱਟ ਲੱਗਦਾ।
ਇਹ ਜ਼ਰੂਰ ਕਰਾਓ ਇਹਨਾਂ ਨੂੰ ਟੇਸਟ। ਭਾਜੀ ਆਹ ਟੇਸਟ ਕਰੋ ਭਾਜੀ, ਇਹ ਤੁਹਾਨੂੰ ਸਭ ਤੋਂ ਵਧੀਆ ਲੱਗਣਾ।
ਜਦੋਂ ਅਸੀਂ ਨਾਰਮਲ ਬਿਜਾਈ ਕਰਦੇ ਹਾਂ ਰਵਾਇਤੀ ਢੰਗ ਦੇ ਨਾਲ ਢਾਈ ਫੁੱਟ ਤੇ ਤੀਹ ਤੋਂ ਪੈਂਤੀ ਕੁਇੰਟਲ ਬੀਜ ਸਾਡਾ ਇੱਕ
ਟੈਨਸ਼ਨ ਨਹੀਂ ਲੈਣੀ, ਖਾਓ ਖਾਓ ਤੁਸੀਂ।
ਇਹ ਆ ਗਿਆ ਹਲਦੀ ਵਾਲਾ ਗੁੜ।
ਖੇਤ ਦਾ ਕਿੱਲੇ ਦਾ ਲੱਗਦਾ।
ਪਰ ਜਦੋਂ ਅਸੀਂ ਚਾਰ ਫੁੱਟ ਦੀ ਸਪੇਸਿੰਗ ਤੇ ਝਾੜ ਪੰਦਰਾਂ ਤੋਂ ਵੀਹ ਪਰਸੈਂਟ ਸਾਡਾ ਬੀਜ ਘੱਟ ਲੱਗਦਾ।
ਹਲਦੀ, ਸੁੰਡ, ਜਮੈਣ, ਕਾਲੀ ਮਿਰਚ, ਕਾਫੀ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ, ਅੱਠ ਨੌ ਚੀਜ਼ਾਂ ਵੈਰਾਈਟੀਆਂ।
ਪਰ ਜੇ ਅਸੀਂ ਉਹਦੀ ਪਨੀਰੀ ਤਿਆਰ ਕਰਕੇ ਅਸਲ ਦੇ ਵਿੱਚ ਉਹਨੂੰ ਟ੍ਰਾਂਸਪਲਾਂਟ ਕਰ ਰਹੇ ਹਾਂ,
ਪਰ ਹੈਗੇ ਤਾਂ ਹੈ, ਪਰ ਮੇਨ ਗੱਲ ਉਹੀ ਆ ਜਾਂਦੀ ਨਾ ਭਾਈ, ਗੁੜ ਚ ਆਪਾਂ ਕਿੰਨਾ ਕੁ ਚੀਜ਼ਾਂ ਪਾਈ ਚੱਲਣਾ, ਗੁੜ ਦੇ ਸਵਾਦ ਗੁੜ ਨੇ ਹੀ ਦੇਣਾ ਹੈ।
ਉਹ ਇੱਕ ਮਾਵਾ ਮਾਵਾ ਜਿਹਾ ਬਣ ਜਾਂਦਾ ਹੈ, ਜਿੱਦਾਂ ਵੀ ਜਿੱਦਾਂ ਉਹਦੇ 'ਚ ਹਲਦੀ ਪੈ ਗਈ।
ਹਾਂ
ਇਹ ਸਰ ਜਸਟ ਇਦਾਂ ਟੌਫੀ ਵਾਂਗ ਖਾਣ ਨੂੰ ਆ,
ਮੈਡੀਸਨ ਦਾ ਕੰਮ ਕਰਦਾ।
ਹਾਂ,
ਜਦੋਂ ਅਸੀਂ ਟ੍ਰੈਂਚ ਦੇ ਵਿੱਚ
ਇਹ ਗੁੜ ਦੇ ਵਜੋਂ ਨਹੀਂ।
ਇਹ ਗੁੜ ਵਜੋਂ ਨਹੀਂ ਹੈਗਾ।
ਨਹੀਂ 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 ਨਹੀਂ।
ਗੰਨਾ ਲਾ ਰਹੇ ਹਾਂ, ਅਕਸਰ
ਇਹਦਾ ਮਤਲਬ ਹਫਤੇ 'ਚ ਦੋ ਵਾਰੀ ਖਾ ਲਓ ਬਸ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਕਰੀਮ ਹਨੀ ਆ ਗਿਆ ਜੀ, ਜਿਹੜਾ ਕਿ ਆਪਣਾ ਰਾਜਸਥਾਨ ਤੋਂ ਸਰੋਂ ਦੇ ਫੁੱਲਾਂ ਦਾ ਤਿਆਰ ਕੀਤਾ ਗਿਆ ਜੀ।
ਕਰੀਮ ਹਰੀ
ਕੀ ਬਾਤ।
ਸਰੋਂ ਦੇ ਫੁੱਲਾਂ ਦਾ ਹਰ।
ਜਦੋਂ ਅਸੀਂ ਉਹਨੂੰ
ਹਾਂਜੀ, ਤੇ ਇੱਕ ਆਪਣੇ
ਜੀ ਹਾਂ।
ਚਾਰ ਫੁੱਟ ਤੇ ਰੱਖਿਆ, ਫਿਰ ਕੀ ਹੈ, ਅਸੀਂ ਛੱਟਾ ਨਹੀਂ
ਕੋਲੇ ਆ ਗਿਆ ਮਲਟੀ ਫਲਾਵਰ ਦਾ, ਰੋਪੜ ਏਰੀਆ ਦਾ, ਪਹਾੜੀ ਏਰੀਆ ਦਾ ਸ਼ਹਿਦ ਆ ਜੀ।
ਹੂੰ
ਅੱਛਾ
ਮਾਰਨਾ, ਕਿਉਂਕਿ ਲੇਬਰ ਨੂੰ ਕਹਿਣਾ ਕਿ ਉਸ ਖਾਲੀ ਦੇ ਵਿੱਚ
ਹਾਂਜੀ, ਮਲਟੀ ਫਲਾਵਰ ਜੀ।
ਮਲਟੀ ਫਲਾਵਰ।
ਹਾਂਜੀ ਸਰ।
ਹੀ ਉਹਨੂੰ ਖਾਦ ਨੂੰ ਪਾਉਣਾ, ਕਿਉਂਕਿ ਉਹ
ਅੱਗੇ ਭਾਜੀ।
ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਲੱਸੀ ਚ ਪਾ ਲਓ, ਦਹੀਂ ਚ ਪਾ ਲਓ, ਸਲਾਦ ਤੇ ਪਾ ਲਓ, ਫਰੂਟ ਤੇ ਪਾ ਲਓ, ਮਸਾਲਾ ਟਾਈਪ ਬਣਾਇਆ ਗਿਆ ਜੀ ਇਹ, ਜਿਹੜਾ ਕਿ ਆਪਣਾ ਖਾਧਾ ਪੀਤਾ ਵੀ ਹਾਜ਼ਮ ਕਰੇਗਾ।
ਖਾਦ ਜਿਹੜੀ ਆ ਸਾਡੀ ਬੈਂਡਡ ਪਲੇਸਮੈਂਟ ਹੋ ਰਹੀ ਹੈ, ਜਿੱਥੇ ਖਾਦ ਦੀ ਜ਼ਰੂਰਤ ਹੈ ਉੱਥੇ ਹੀ ਖਾਦ ਪੈ ਰਹੀ ਹੈ। ਜਦੋਂ ਅਸੀਂ ਮਿੱਟੀ ਲਾਉਣੀ ਹੈ, ਪਾਣੀ ਲਾਉਣਾ,
ਹੂੰ।
ਤੇ ਉਸ ਤੋਂ ਬਾਅਦ ਆਪਣੇ ਕੋਲ ਪਰਾਂਠਾ ਮਸਾਲਾ ਆ ਗਿਆ ਜੀ, ਜਿਹੜਾ ਕਿ
ਤੇ ਉੱਥੇ ਕੀ ਹੈ ਕਿ ਉਹ ਮਤਲਬ ਲੋਕਲਾਈਜ਼, ਜਿੱਥੇ
ਅੱਛਾ ਜੀ,
ਪਰਾਂਠੇ ਦੇ ਵਿੱਚ ਪਾ ਸਕਦੇ ਹਾਂ, ਆਲੂਆਂ 'ਚ ਪਾ ਸਕਦੇ ਹਾਂ, ਆਪਾਂ ਕੜੀ ਵਗੈਰਾ ਕੜੀ ਦੇ ਵਿੱਚ ਵੀ ਐਡ ਕਰ ਸਕਦੇ ਹਾਂ ਜੀ।
ਜੜ੍ਹਾਂ ਬਣੀਆਂ ਨੇ ਉੱਥੇ ਹੀ ਉਹ ਖਾਦ ਪਈ ਹੈ। ਉਹਦੀ ਜਿਹੜੀ ਇਨਪੁਟ ਯੂਜ਼ ਦੀ
ਅੱਛਾ।
ਅੱਛਾ ਜੀ, ਮਸਾਲਾ ਬਣਾਇਆ ਆ।
ਐਫੀਸ਼ੀਐਂਸੀ, ਉਹ ਜਿਹੜੇ ਇਨਪੁਟਸ ਪਾਉਣੀਆਂ, ਚਾਹੇ ਖਾਦ ਪਾਣੀ ਪਾਈਏ, ਉਹਨਾਂ ਦਾ
ਜੀ ਸਰ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਈ ਆਮਲਾ ਕੈਂਡੀ ਜੀ,
ਅੱਛਾ।
ਬੂਟਾ ਚੰਗੀ ਤਰ੍ਹਾਂ ਚੱਕਦਾ।
ਜਿਹੜੀ ਕਿ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ, ਜੋ ਕਿ ਆਪਾਂ ਦੇਸੀ ਖੰਡ ਦੇ ਵਿੱਚ ਬਣਾ ਰਹੇ ਹਾਂ।
ਉਧਰੋਂ ਕੀ ਹੋ ਗਿਆ, ਸਾਡਾ ਪਾਣੀ ਬਚ ਗਿਆ,
ਹੂੰ
ਹੂੰ।
ਪੰਦਰਾਂ ਤੋਂ ਵੀਹ ਪਰਸੈਂਟ
ਆਹ ਵਾਲੀ
ਪਰ ਅਸਲ ਦੇ ਵਿੱਚ ਨਾ ਇਹਨਾਂ ਦੀ ਰეკਮੈਂਡ ਮੈਂ ਆ ਕਰੂੰਗਾ।
ਸਾਡਾ ਪਾਣੀ ਬਚਦਾ। ਕਿਉਂ? ਕਿਉਂਕਿ ਜਦੋਂ ਅਸੀਂ ਫਲੱਡ ਇਰੀਗੇਸ਼ਨ ਨਾਲ ਕਰਦੇ ਹਾਂ,
ਇਹ ਕੀ ਆ?
ਇਹ ਹੈਗੀ ਆ ਜਿਹੜੀ ਇਹਨਾਂ ਦੀ ਚਟਪਟੀ ਕੈਂਡੀ ਆ, ਜਿਹੜੀ ਗੁੜ ਦੇ ਨਾਲ ਬਣਦੀ ਆ।
ਸਾਡੇ ਗੰਨੇ ਵਾਲੇ ਖੇਤ ਲੈਵਲ ਨੇ, ਜਿੱਥੇ ਖੇਤ ਡਾਊਨ ਹੈ ਉੱਥੇ ਗੋਡਾ ਗੋਡਾ ਪਾਣੀ ਖੜਦਾ, ਤੇ ਜਿੱਥੇ ਕਿਤੇ
ਮੈਨੂੰ ਮੇਰੇ ਹਿਸਾਬ ਨਾਲ ਇਹਨਾਂ ਨਾਲੋਂ ਮੈਂ ਜ਼ਿਆਦਾ ਰეკਮੈਂਡ ਆ ਕਰੂੰ, ਕਿਉਂਕਿ ਮੈਨੂੰ ਟੇਸਟੀ ਜ਼ਿਆਦਾ
ਅੱਛਾ
ਉੱਚਾ ਹੋਵੇ
ਲੱਗੀ।
ਏਸੀ ਵੀ ਸਰ ਇਸ ਨੂੰ ਜ਼ਿਆਦਾ ਰეკਮੈਂਡ ਕਰਦੇ ਹਾਂ, ਕਸਟਮਰ ਨੂੰ ਦੱਸਦੇ ਹਾਂ ਵੀ ਠੰਡ ਤੋਂ ਬਚੋ, ਵੀ ਹੈਲਦੀ ਚੀਜ਼ਾਂ ਵੱਲ ਜਾਓ, ਇਹਦੇ ਨਾਲੋਂ ਬਹੁਤ ਸੌ ਗੁਣ ਜ਼ਿਆਦਾ ਹੈਲਦੀ ਹੈ ਜੀ ਆਪਣੇ।
ਉੱਥੇ ਚੜ੍ਹਦਾ ਨਹੀਂ, ਜਿੱਥੇ ਚੜ੍ਹਦਾ ਨਹੀਂ ਉੱਥੇ ਗੰਨਾ ਜੰਮਦਾ ਨਹੀਂ, ਤੇ ਜਿੱਥੇ ਡਾਊਨ ਹੈ ਉੱਥੇ ਗੋਡਾ ਗੋਡਾ ਪਾਣੀ ਖੜਾ ਹੋ ਗਿਆ, ਤੇ ਜਿਹੜੀ ਜੰਮੀ ਹੋਈ ਅੱਕ ਹੈ ਉਹ ਗਲ ਜਾਂਦੀ।
ਹਾਂ, ਇਹ ਗੱਲ ਪੱਕੀ ਹੈ।
ਹਾਂਜੀ ਸਰ।
ਜਦੋਂ ਸਾਡੇ
ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਜਾਮਣ ਦੇ ਜੂਸ ਤੋਂ ਸਿਰਕਾ ਤਿਆਰ ਕੀਤਾ, ਜੋ ਕਿ
ਅੱਛਾ, ਅੱਗੇ ਆਓ ਭਾਜੀ।
ਜਾਲੀ ਨਹੀਂ ਮਾਰਿਆ,
ਆਪਣਾ ਸ਼ੂਗਰ ਦੇ ਪੇਸ਼ੈਂਟ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ।
ਹੂੰ।
ਤੇ ਇਸ ਤੋਂ ਬਾਅਦ ਆਪਣੇ ਕੋਲੇ ਜੀ ਸੇਬ ਦਾ ਸਿਰਕਾ, ਜੋ ਕਿ ਹਾਰਟ ਦੀ ਪ੍ਰੋਬਲਮ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ ਜੀ।
ਵਾਹ ਜੀ ਵਾਹ। ਅੱਛਾ ਜੀ,
ਹਾਂਜੀ। ਤੇ ਇੱਕ ਆਪਣੇ ਕੋਲੇ ਤੇ ਉਸ ਤੋਂ ਬਾਅਦ ਆਪਣੇ ਕੋਲੇ ਗੰਨੇ ਦਾ ਸਿਰਕਾ ਵੀ ਹੁੰਦਾ, ਜੋ ਕਿ ਇਸ ਟਾਈਮ ਆਪਣੇ ਕੋਲ ਖਤਮ ਆ, ਜਿਹੜਾ ਕਿ
ਜਿਹੜਾ ਖਰਚਾ ਹੁੰਦਾ
ਖਤਮ ਹੋ ਗਿਆ।
ਆਪਣਾ ਲੀਵਰ ਲਈ ਬਹੁਤ ਚੰਗਾ ਆ।
ਆ ਆ ਮੁਰੱਬੇ ਦਿਖਾਇਓ ਜੀ।
ਇਹ ਆਪਣੇ ਕੋਲੇ ਆਮਲੇ ਦਾ ਮੁਰੱਬਾ ਸਰ, ਤੇ ਬਾਂਸ ਦਾ ਮੁਰੱਬਾ, ਇੱਕ ਬੇਲ ਦਾ ਮੁਰੱਬਾ, ਕਰੌਂਦੇ ਦਾ ਮੁਰੱਬਾ।
ਹੂੰ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਈਆਂ ਚਟਨੀਆਂ ਜੀ, ਜਿਵੇਂ ਕਿ ਅਮਰੂਦ ਦੀ ਖੱਟੀ ਤੇ ਮਿੱਠੀ ਚਟਨੀ ਬਣਾਈ ਗਈ ਆ ਜੀ ਸਰ।
ਅਮਰੂਦ ਦੀ, ਕੀ ਬਾਤ ਹੈ ਯਾਰ।
ਅਮਰੂਦ ਦੀ
ਹਾਂਜੀ, ਅਮਰੂਦ ਦੀ ਖੋਲ੍ਹ ਲੈਂਦੇ ਸਰ, ਕੋਈ ਪ੍ਰੋਬਲਮ ਨਹੀਂ ਜੀ।
ਇਹ ਖੋਲੀ ਹੈ ਕੋਈ ਤੁਸੀਂ?
ਤੇ ਉਸ ਤੋਂ ਬਾਅਦ
ਇੱਥੇ ਇੱਕ ਚੀਜ਼ ਦੇਖਣ ਨੂੰ ਵਧੀਆ ਲੱਗਦੀ ਆ ਵੀ ਜੇ ਚੀਜ਼ ਲੱਗੀ ਨਾ ਜਾਂ ਟੇਸਟ ਕਰਨੀ ਆ, ਉਹ ਇੱਕ ਮਿੰਟ 'ਚ ਖੋਲ ਲੈਂਦੇ ਆ।
ਹਾਂਜੀ
ਇਹ ਕਿਸਾਨ ਵੀਰ ਆ ਨਾ, ਕਿਸਾਨ ਮੇਲੇ, ਇੱਕ ਮਿੰਟ, ਕਿਸਾਨ ਮੇਲੇ ਤੇ ਤੁਹਾਨੂੰ ਲੈ ਕੇ ਆਏ, ਕੋਈ ਦੁੱਖ ਤੇ ਨਹੀਂ?
ਹਾਂ
ਰੂਹ ਖੁਸ਼ ਹੋਈ?
ਭਾਈ, ਬਿਲਕੁਲ ਭਾਜੀ।
ਬਣੀ ਹੈ ਨਾ ਗੱਲ?
ਭਾਜੀ ਆਬਵੀਅਸਲੀ ਜਿੱਥੇ ਪੰਜਾਬੀ ਭਰਾ ਹੋਣ ਉੱਥੇ ਤਾਂ ਗੱਲ ਹੀ ਬਣਨੀ, ਹੋਰ ਬਣਨਾ ਕੀ ਆ ਉੱਥੇ ਯਾਰ, ਹੱਦ ਹੋ ਗਈ।
ਦੇਖਿਆ, ਇਹ ਇਹ ਕਿਸਾਨ ਮੇਲੇ ਹਰ ਵਾਰੀ ਮਿਸ ਕਰ ਰਹੇ ਨੇ। ਮੈਂ ਕਿਹਾ ਨਹੀਂ, ਤੁਸੀਂ ਫੂਡ ਬਲੌਗ ਕਰਨਾ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਕਿਸਾਨ ਮੇਲੇ ਤੇ ਕਰਵਾਉਣਾ।
ਹਾਂਜੀ, ਬਹੁਤ ਵਧੀਆ ਸਰ। ਤੇ ਉਸ ਤੋਂ ਬਾਅਦ ਜੀ ਆਪਣੇ ਕੋਲ ਇੱਕ ਨਿੰਬੂ ਦੀ ਚਟਨੀ ਆ, ਖੱਟੀ ਮਿੱਠੀ ਬਣਾਈ ਗਈ ਆ,
ਸਰੋਂ ਜਾਂ ਕਣਕ ਦੀ ਕਰਦੇ ਹਾਂ,
ਹੂੰ
ਨਿੰਬੂ ਦੀ ਆ ਗਈ। ਉਸ ਤੋਂ ਬਾਅਦ ਆਪਣੇ ਕੋਲ ਅੰਬ ਦਾ ਜੈਮ ਵਗੈਰਾ ਜੀ।
ਹੂੰ
ਤੇ ਜਿਹੜੀ ਕਿ ਆਪਣੇ ਕੋਲੇ ਆਲੂ ਬੁਖਾਰੇ ਦੀ ਚਟਨੀ ਸੀ, ਉਹ ਇਸ ਟਾਈਮ ਖਤਮ ਹੋ ਚੁੱਕੀ ਹੈ ਜੀ, ਜਿਹੜੀ ਕਿ ਪੇਟ ਤੇ ਲੀਵਰ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਂਗੋ ਚਟਨੀ ਆ ਗਈ ਜੀ।
ਹਾਂਜੀ ਹਾਂਜੀ।
ਹੂੰ
ਤੇ ਆਪਣਾ ਆ ਗਿਆ ਅੰਬ ਦਾ ਅਚਾਰ ਆ ਗਿਆ ਜੀ, ਚਿੱਬੜ ਦਾ ਅਚਾਰ ਆ ਜੋ ਕਿ ਆਪਾਂ ਨੂੰ ਜਿਵੇਂ ਕਿ ਹਾਜ਼ਮੇ ਲਈ ਹੋ ਗਿਆ ਜੀ, ਆਪਣੇ ਕੁਦਰਤੀ ਅੰਦਰ ਬਾਲ ਵੀ ਚਲਾਏ, ਬਾਲ ਨੂੰ ਵੀ ਗਾਲ ਦਿੰਦਾ ਜੀ, ਸਟੋਨ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ।
ਹੂੰ ਦੇਖੋ, ਚਿੱਬੜ ਦਾ ਅਚਾਰ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਣਾ।
ਇਹਦੀ ਆਪਣੇ ਕੋਲੇ ਚਟਨੀ ਵੀ ਹੁੰਦੀ ਆ ਸਰ, ਇਸ ਟਾਈਮ ਖਤਮ ਹੋ ਚੁੱਕੀ ਹੈ ਆਪਣੇ ਕੋਲੇ।
ਦੇਖੋ ਜੀ,
ਇਹ ਕਹਿੰਦੇ ਵਾਲ ਵੀ ਬੋਡੀ 'ਚ ਗਿਆ ਹੋਵੇ ਉਹ ਵੀ ਗਲ ਦਿੰਦਾ।
ਉਹ ਜਾਮਣ ਵੀ ਕਰਦੀ ਆ, ਉਹ ਕੰਮ ਉਹ ਜਾਮਣ ਵੀ ਕਰਦੀ ਆ।
ਹਾਂਜੀ।
ਅੱਛਾ,
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਆਪਣੇ ਮੋਰਿੰਗਾ ਦੀਆਂ ਫਲੀਆਂ ਦਾ ਅਚਾਰ ਆ ਗਿਆ, ਜਿਹੜੇ ਕਿ ਸੁਹਾਂਜਣਾ ਦੇ ਫਲੀਆਂ, ਇਹ ਸਾਇੰਸ ਮੁਤਾਬਕ ਸਾਢੇ ਛੇ ਸੌ ਬਿਮਾਰੀ ਨੂੰ ਠੀਕ ਕਰਦਾ ਜੀ।
ਅੱਛਾ ਜੀ, ਅੱਛਾ ਜੀ, ਆਹ ਵਾਲਾ ਜੀ। ਹਾਂਜੀ ਜੀ।
ਹਾਂਜੀ, ਬਹੁਤ ਹੀ ਜ਼ਿਆਦਾ ਗੁਣਾਕਾਰੀ ਆ। ਤੇ ਅਦਰਕ ਦਾ ਅਚਾਰ ਆ ਜੀ, ਢੇਊ ਦਾ ਅਚਾਰ ਆ ਗਿਆ ਆਪਣੇ ਕੋਲ।
ਢੇਊਂ ਦਾ ਹੋ ਗਿਆ।
ਹਾਂਜੀ। ਇਸ ਤੋਂ ਬਾਅਦ ਕਰੇਲੇ ਦਾ ਅਚਾਰ ਆ, ਜਿਹੜਾ ਕਿ ਆਪਣੇ ਸ਼ੂਗਰ ਪੇਸ਼ੈਂਟ ਲਈ ਬਹੁਤ ਜ਼ਿਆਦਾ ਗੁਣਾਕਾਰੀ ਹੈ।
ਹਾਂ ਜੀ
ਇਹ ਆ ਗਿਆ ਆਪਣਾ ਲਸਣ ਦਾ ਅਚਾਰ ਹੈ, ਗਾਰਲਿਕ ਦਾ।
ਜੀ।
ਤੇ ਇਸ ਤੋਂ ਬਾਅਦ ਤੁੱਕਿਆਂ ਦਾ ਅਚਾਰ ਆ ਗਿਆ ਆਪਣਾ ਦੇਸੀ ਕਿੱਕਰ ਦੇ, ਜਿਹੜੇ ਕਿ ਕੈਲਸ਼ੀਅਮ ਦੀ ਘਾਟ ਲਈ, ਆਇਰਨ ਦੀ।
ਭੁੱਲ ਗਏ ਪੰਜਾਬੀ ਇਹਨੂੰ, ਭੁੱਲ ਗਏ ਇਹਨੂੰ, ਤੁੱਕੇ ਤੁੱਕੇ ਖਾਣੇ ਭੁੱਲ ਗਏ।
ਬਿਲਕੁਲ ਇਹ ਭੁੱਲ ਗਏ ਜੀ, ਬਹੁਤ ਹੀ ਬਹੁਤ ਦੂਰ। ਹਾਂ ਜੀ, ਹਾਂ ਜੀ, ਆਪਣੇ ਕਿੱਕਰਾਂ ਹੀ ਖਤਮ ਹੋ ਚੁੱਕੀਆਂ ਨੇ ਜਿਹੜੇ।
ਹੈਂ, ਕਿੱਕਰਾਂ ਖਤਮ ਹੋ ਗਈਆਂ, ਕਿੱਕਰਾਂ ਚੰਗੀਆਂ ਨਹੀਂ ਲੱਗਦੀਆਂ ਪੰਜਾਬੀਆਂ ਨੂੰ।
ਹਾਂਜੀ, ਇਹ ਕਰੇਲਾ ਦਾ ਸਰ, ਇਹ ਵਾਲਾ
ਹੈਂ, ਆਹ ਦੇਖੋ ਜੀ, ਆਹ ਮਿਕਸ ਅਚਾਰ ਆ ਜੀ।
ਜਿਹੜਾ ਕਿ ਆਪਾਂ ਨੂੰ ਕੈਲਸ਼ੀਅਮ ਦੀ ਘਾਟ ਲਈ, ਆਇਰਨ ਦੀ ਘਾਟ ਲਈ, ਜੋੜਾਂ ਦੇ ਦਰਦ ਲਈ, ਬੈਕ ਪੇਨ ਲਈ ਮੈਡੀਸਨ ਦਾ ਕੰਮ ਕਰਦੇ ਨੇ।
ਹੂੰ
ਹਾਂਜੀ, ਇਸੇ ਕਾਰਨ ਆਪਾਂ ਨੂੰ ਇਹ ਬੱਕਰੇ ਦਾ ਦੁੱਧ ਲਾ ਲਓ ਕਿ ਬਹੁਤ ਹੀ ਜ਼ਿਆਦਾ ਗੁਣਾਕਾਰੀ, ਉਹ ਜੰਗਲਾਂ 'ਚ ਇਹੀ ਕੁਝ ਖਾਂਦੀਆਂ ਨੇ ਜੀ।
ਹੂੰ ਹੂੰ ਹਾਂ
ਆ ਗਿਆ ਕਰੈਨਬੇਰੀ ਦਾ ਅਚਾਰ, ਕਰੌਂਦੇ ਦਾ ਅਚਾਰ ਹੈ, ਜਿਹੜਾ ਕਿ ਖੂਨ ਦੀ ਕਮੀ ਨੂੰ, ਇਹਦੇ ਵਿੱਚ ਕੈਲਸ਼ੀਅਮ, ਆਇਰਨ, ਇਹਦੇ ਵਿੱਚ ਇੰਨੇ ਜ਼ਿਆਦਾ ਐਂਟੀਆਕਸੀਡੈਂਟ ਨੇ ਜਿਹੜੇ ਕਿ ਆਪਾਂ ਨੂੰ ਕੈਂਸਰ ਤੱਕ ਦੀ ਬਿਮਾਰੀ ਲੜਨ ਦੀ ਤਾਕਤ ਦਿੰਦੇ ਨੇ।
ਆ ਵੀ
ਹੂੰ
ਬਹੁਤ ਹੀ ਜ਼ਿਆਦਾ ਗੁਣਾਕਾਰੀ ਹੈ ਜੀ।
ਅੱਗੇ ਆ ਜਾਓ ਜੀ।
ਨਿੰਬੂ ਦਾ ਅਚਾਰ ਆ ਗਿਆ, ਖੱਟਾ ਮਿੱਠਾ ਜੀ, ਖਤਮ ਹੈ, ਸਵੇਰੇ ਮਿਲ ਜਾਣਗੇ ਸਰ, ਤਿੰਨ ਸੌ ਰੁਪਏ ਕੇ ਜੀ ਹੈ।
ਹੂੰ ਆ ਅੱਗੇ ਦੇਖਿਓ ਜੀ।
ਤੇ ਇਸ ਤੋਂ ਬਾਅਦ ਮਿਕਸ ਅਚਾਰ ਆ ਗਿਆ ਸਰ, ਲਾਲ ਮਿਰਚ ਆ ਗਈ ਤਿੱਖੇ ਵਾਲੀ ਜਿਹੜੀ ਸਰ ਕਹਿ ਰਹੇ ਸੀਗੇ।
ਹੂੰ ਅੱਛਾ, ਆਹ ਚੀਜ਼ ਪੰਜਾਬੀ ਭੁੱਲ ਗਏ ਆ। ਆਹ ਦੇਖ ਲਓ ਪਹਿਲਾਂ ਇੱਕ ਵਾਰੀ, ਇਹ ਕੌੜ ਤੁੰਮੇ ਆ।
ਹਾਂਜੀ,
ਅੱਛਾ।
ਸਾਡੇ ਬਜ਼ੁਰਗ, ਸਾਡੇ ਵੱਡੇ ਵਡੇਰੇ ਕੌੜ ਤੁੰਮਿਆਂ ਦਾ ਪ੍ਰਯੋਗ ਕਰਦੇ ਸੀ, ਅਸੀਂ ਪਸ਼ੂਆਂ ਨੂੰ ਦਿੰਦੇ ਸੀ।
ਵੱਡੇ ਵਡੇਰੇ ਫੱਕੀ ਵਗੈਰਾ ਬਣਦੀ ਹੈ ਇਹਨਾਂ ਦੀ, ਬਹੁਤ
ਅੱਜ ਵੀ ਸਿਆਣੇ ਲੋਕ ਪਸ਼ੂਆਂ ਨੂੰ ਕੌੜ ਤੁੰਮਾ ਦਿੰਦੇ ਆ,
ਦਿੰਦੇ ਨੇ, ਦਿੰਦੇ ਨੇ।
ਹੂੰ,
ਦਿੰਦੇ ਆ। ਤੇ ਕੌੜ ਤੁੰਮਾ ਅਸੀਂ ਆਪਣੀ ਲਾਈਫ ਚੋਂ ਕੱਢ ਕੇ ਰੱਖ ਦਿੱਤਾ।
ਕੱਢ ਚੁੱਕੇ ਹਾਂ।
ਆਪਾਂ ਉਸ ਏਰੀਏ 'ਚ ਆ ਜੀ ਜਿੱਥੇ ਆਪਾਂ ਕੌੜ ਤੁੰਮਾ ਹੁੰਦਾ ਆ। ਨਕੋਦਰ ਸਾਡਾ ਏਰੀਆ ਜਿਹੜਾ ਇਹ ਟਿੱਬੇ ਦਾ ਇਲਾਕਾ ਸ਼ੁਰੂ ਹੋ ਗਿਆ ਨਾ, ਇਹ ਇਹ ਕੌੜ ਤੁੰਮੇ ਦਾ ਇਲਾਕਾ।
ਹੂੰ, ਬਿਲਕੁਲ, ਕਿਆ ਬਾਤ ਹੈ ਭਾਈ।
ਪਰ ਕੌੜ ਤੁੰਮਾ ਲੋਕੀ ਭੁਲਾ ਗਏ ਹੈ, ਲੱਭਦਾ ਨਾ ਬਹੁਤ ਕੁਛ ਕਿਸਾਨ ਮੇਲੇ ਚੋਂ।
ਹੂੰ, ਬਹੁਤ ਬਹੁਤ।
ਆਹ ਖੁੱਲੇ ਅਚਾਰ ਦੇਖ ਲਓ ਜੀ, ਅੰਬ ਦਾ ਅਚਾਰ ਹੈ, ਆ ਮਿਰਚਾਂ ਹਰੀ ਦਾ, ਤਾਂ
ਹੂੰ, ਮਿਰਚ ਦਾ ਅਚਾਰ।
ਕਰੌਂਦੇ ਦਾ ਲਸਣ ਦੀ ਸਪਾਈਸੀ ਚਟਨੀ ਬਣਾਈ ਹੈ ਜੀ,
ਲਾਲ ਦਾ। ਆਹ ਲਓ ਸਰ ਤੁਹਾਡੇ ਕੰਮ ਦੀ ਚੀਜ਼,
ਅੱਛਾ, ਓਏ ਹੋਏ ਹੋਏ।
ਲਸਣ ਦਾ ਅਚਾਰ ਜੀ,
ਲਸਣ ਦਾ ਅਚਾਰ ਆ।
ਕਰੇਲੇ ਦਾ ਅਚਾਰ ਆ ਗਿਆ ਜੀ, ਕਰੇਲੇ ਦਾ ਜੀ ਵੱਡੇ ਦਾ।
ਕਾਹਦਾ? ਕਰੇਲੇ ਦਾ ਅਚਾਰ ਆ।
ਤੇ ਮਿਕਸ ਅਚਾਰ ਆ ਗਿਆ ਜੀ, ਤੇ ਢੇਊ ਦਾ ਅਚਾਰ ਆ ਗਿਆ ਜੀ ਆਪਣਾ।
ਹੂੰ ਭਾਜੀ ਟੇਉ ਦਾ ਅਚਾਰ, ਰੂਹ ਖੁਸ਼ ਹੁੰਦੀ ਕਿ ਨਹੀਂ ਅਚਾਰ ਦੇਖ ਕੇ?
ਕਿਆ ਬਾਤ ਹੈ ਭਾਜੀ। ਇਹ ਗੱਲ ਪੱਕੀ ਭਾਜੀ।
ਅੱਛਾ, ਖੜ ਕੇ ਮੈਂ ਕਹਿੰਦਾ ਪੂਰਾ ਹੈ ਤੁਹਾਡਾ ਹਾਲਾ ਨੱਕ ਖਰਾਬ ਆ।
ਪੂਰਾ ਪੂਰਾ ਨਾ ਖਰਾਬ ਆ, ਪਰ ਅੱਜ ਖੁੱਲ ਗਿਆ ਨਾ ਕਰਕੇ ਇੱਥੇ।
ਹੈਂ, ਕਿਸਾਨ ਮੇਲੇ ਨੇ ਨੱਕ ਵੀ ਖੋਲਤਾ ਆ ਖਰਾਬ।
ਤੁੱਕਿਆਂ ਦਾ ਅਚਾਰ ਸਰ, ਤੁੱਕਿਆਂ ਦਾ ਅਚਾਰ।
ਖੋਲਦਾ ਖੋਲਦਾ
ਤੁੱਕਿਆਂ ਦਾ ਆ ਆ ਖੁੱਲਾ।
ਹਾਂਜੀ।
ਉਹ ਬੱਲੇ ਭਾਜੀ, ਇਹ ਭਾਜੀ ਇਹ ਚ ਤੇਲ ਘੱਟ ਨੇਗਾ ਇਹ ਚ।
ਬਸ।
ਨਹੀਂ, ਤੇਲ ਸਰ ਨੀਚੇ ਚਲਾ ਜਾਂਦਾ ਜੀ ਆਪਣਾ।
ਅੱਛਾ ਜੀ, ਇਦਾਂ ਵੀ ਹੁੰਦਾ ਥੋੜਾ ਜਿਹਾ ਨਾ ਫਰਕ ਹੁੰਦਾ, ਕਿਉਂਕਿ ਅਸੀਂ ਖੇਤੀ 'ਚ ਕੰਮ ਕਰਦੇ ਹਾਂ, ਅਸੀਂ ਕਿਸਾਨਾਂ ਦੇ ਪੱਖ 'ਚ ਆ।
ਜੀ, ਬਹੁਤ ਫਰਕ ਪੈਂਦਾ ਇਸ 'ਚ।
ਉਹ ਜਿਹੜੀ ਚੀਜ਼ ਆ ਉਹ ਕਿਤੇ ਇਦਾਂ ਨਾ ਨਾ ਮੈਨੂੰ ਲੋਕ ਕਹਿਣ ਵੀ ਤੂੰ ਤੇ ਸਪੋਰਟਰ ਹੀ ਆ।
ਬਿਲਕੁਲ। ਅੱਛਾ, ਇੱਕ ਸਭ ਤੋਂ ਵੱਡੀ ਚੀਜ਼ ਆ ਵੀ ਆ ਭਾਜੀ, ਇੱਥੇ ਪਿੰਨੀਆਂ ਵੀ ਮਿਲਦੀਆਂ ਸੀ।
ਹਾਂ, ਓ
ਕਮਾਲ ਹੋ ਗਈ ਯਾਰ।
ਜੋ ਪਿੱਛੇ ਦਿਖਾ
ਵਾਹ ਜੀ ਵਾਹ,
ਤਿਲ ਪਿੰਨੀਆਂ, ਬੱਲੇ ਬੱਲੇ।
ਕਿਆ ਬਾਤ। ਤੇ ਚਲੋ ਹੁਣ ਵਲੌਗ ਹੋ ਗਿਆ ਲੰਮਾ, ਹੁਣ ਆਪਾਂ ਕਰੀਏ ਲਈਏ ਜਾਗਿਆ।
ਭਾਜੀ ਨੰਬਰ ਬੋਲ ਦਿਓ, ਨੰਬਰ ਬੋਲ ਦਿਓ
ਨੰਬਰ ਮੈਂ ਅਠਾਨਵੇਂ ਜ਼ੀਰੋ ਸੈਂਤੀ ਜ਼ੀਰੋ ਇੱਕੀ ਚਾਲੀ, ਅਠਾਨਵੇਂ ਅਠਾਸੀ ਡਬਲ ਜ਼ੀਰੋ ਬਾਰਾਂ ਬਿਆਸੀ। ਜਿਸ ਭੈਣ ਭਾਈ ਨੇ ਕੋਈ ਅਚਾਰ ਲੈਣਾ ਜਾਂ ਮੁਰੱਬੇ ਲੈਣੇ, ਕੈਂਡੀ ਵਗੈਰਾ ਲੈਣੀ ਹੈ, ਸ਼ਹਿਦ ਵਗੈਰਾ ਲੈਣਾ ਹੈ, ਚਟਨੀ ਲੈਣੀ ਹੈ, ਗੁੜ ਸ਼ੱਕਰ ਵਗੈਰਾ ਲੈਣਾ, ਕੰਟੈਕਟ ਵਗੈਰਾ ਕਰ ਸਕਦੇ।
ਕਿਆ ਬਾਤ ਹੈ ਭਾਜੀ। ਚਲੋ ਜੀ, thank you so much ਭਾਜੀ।
ਭਾਜੀ, ਕਰੋ ਕਰੋ ਐਂਡਿੰਗ ਵਲੌਗ ਦੀ।
ਬਾ ਵਲੌਗ ਦੀ ਐਂਡਿੰਗ ਤੁਹਾਨੂੰ ਪਤਾ ਹੀ ਆ ਸਿੱਧੀ ਆ ਵੀ ਵੀ ਹੁਣ ਤੁਸੀਂ ਕਰਨਾ ਕੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਭਰਾਵਾਂ ਨੂੰ, ਪੰਜਾਬੀਆਂ ਨੂੰ ਸਪੋਰਟ ਜ਼ਰੂਰ ਕਰ ਦਿਓ ਜੀ। Thank you so much.
Thank you ਜੀ, thanks ਲੋਟ, ਮਿਹਰਬਾਨੀ।